ਅਕਾਲੀ ਦਲ ਨੇ ਸਿੱਖਾਂ ਦੀ ਜਿਹੜੀਆਂ ਭਾਵਨਾਵਾਂ ਨੇ ਜਾਂ ਸਿੱਖ ਸੰਸਥਾ ਨੇ, ਉਹਨਾਂ ਤੋਂ ਬਾਅਦ SGPC ਦਾ ਨਿਰਮਾਣ ਹੋਇਆ। ਅਕਾਲੀ ਦਲ ਨੇ ਇੱਕ ਤਰ੍ਹਾਂ ਦੀ ਲੀਡਰਸ਼ਿਪ ਸਾਂਭੀ। ਪ੍ਰਕਾਸ਼ ਸਿੰਘ ਬਾਦਲ ਦੇ ਹੱਥ ਦੇ ਵਿੱਚ ਪਾਰਟੀ ਆਈ। ਸੋ ਜਦੋਂ ਪ੍ਰਕਾਸ਼ ਸਿੰਘ ਬਾਦਲ ਦੇ ਹੱਥ ਦੇ ਵਿੱਚ ਪਾਰਟੀ ਆਈ ਤਾਂ 2013 ਦੇ ਵਿੱਚ, 13-14 ਦੀ ਗੱਲ ਹੈ, ਜਦੋਂ ਕੋਟਕਪੂਰਾ ਗੋਲੀਕਾਂਡ ਹੋਇਆ, ਉਹਨਾਂ ਨੇ ਬੇਅਦਬੀਆਂ ਕਰਵਾਈਆਂ, ਜਿਹੜਾ akal takht sahib ਦਾ ਦੋਸ਼ ਹੈ, ਜੋ ਸੁਖਬੀਰ ਬਾਦਲ ਨੇ akal takht sahib ਦੇ ਉੱਤੇ ਖੜ੍ਹ ਕੇ ਪਹਿਲਾਂ ਸਵੀਕਾਰ ਕੀਤਾ, ਬਾਅਦ ਦੇ ਵਿੱਚ ਉਹ ਮੁਨਕਰ ਹੋਏ ਕਈ ਗੱਲਾਂ ਤੋਂ।
ਪਟਨਾ ਸਾਹਿਬ ਵੱਲੋਂ ਤਨਖਾਹੀਆ ਕਰਾਰ ਦਿੱਤਾ ਗਿਆ, ਪਰ ਸਿੱਖਾਂ ਦੀ ਜੇਕਰ ਸਰਵ ਉੱਚ ਅਦਾਲਤ ਕਹਿ ਸਕਦੇ ਹਾਂ ਆਪਾਂ, ਉਹ akal takht sahib ਮੰਨੀ ਜਾਂਦੀ ਹੈ, ਹਨਾ?
ਜੀ,
ਤੇ ਕੀ ਲੱਗਦਾ ਤੁਹਾਨੂੰ ਕਿ ਪਟਨਾ ਸਾਹਿਬ ਵੱਲੋਂ ਜਿਹੜਾ ਤਨਖਾਹੀਆ ਕਰਾਰ ਦਿੱਤਾ ਗਿਆ, ਇਹ ਹੁਕਮ ਜਾਰੀ ਉੱਥੋਂ ਹੋਣਾ ਚਾਹੀਦਾ ਸੀ? ਜੇਕਰ ਹਰੇਕ ਤਖਤ ਇਦਾਂ ਤਨਖਾਹ ਲਾਉਣ ਲੱਗ ਜਾਵੇ ਤਾਂ ਕੀ ਲੱਗਦਾ ਤੁਹਾਨੂੰ akal takht sahib ਦੀ ਮਾਣ ਮਰਿਆਦਾ ਜਾਂ ਮਾਨਤਾ ਘੱਟ ਨਹੀਂ ਜਾਵੇਗੀ?
ਸੁਖਬੀਰ ਬਾਦਲ ਨੂੰ ਬਾਰ-ਬਾਰ ਇਸੇ ਕਰਕੇ ਟਾਰਗੇਟ ਕੀਤਾ ਜਾਂਦਾ ਆ ਕਿ ਇੱਕ ਤਾਂ ਉਹਨਾਂ ਨੂੰ ਹਾਈਲਾਈਟ ਕੀਤਾ ਜਾਂਦਾ ਆ। ਇੱਕ ਇਹ ਤਾਂ ਤੁਸੀਂ ਗੱਲ ਸਮਝਦੇ ਹੋਵੋਗੇ, ਜਿਹੜੀ ਚੀਜ਼ ਡਿੱਗਦੀ ਹੋਵੇ ਭਾਵੇਂ ਉਹਨੂੰ ਨੈਗੇਟਿਵ ਆਪਾਂ ਦਈਏ ਪ੍ਰੈਸ਼ਰ, ਤਾਂ ਫਿਰ ਵੀ ਉਹ ਲੋਕਾਂ ਦੀ ਨਿਗਾਹ ਦੇ ਵਿੱਚ ਆਉਂਦੇ ਰਹਿੰਦੇ ਆ। ਸੋ ਇਹੀ ਗੱਲ ਮੇਨ ਆ। ਬੁਲਾਇਆ ਤਾਂ ਉਹਨਾਂ ਨੂੰ ਗਿਆ ਸੀਗਾ, ਦੋਨੇ ਜਥੇਦਾਰਾਂ ਨੂੰ ਤੇ ਸੁਖਬੀਰ ਬਾਦਲ ਨੂੰ ਬੁਲਾਇਆ ਗਿਆ ਸੀਗਾ, ਪਰ ਜਿਹੜਾ ਉਹਦੇ ਵਿੱਚ ਮੇਨ ਮਕਸਦ ਸੀਗਾ ਉਹ ਅਕਾਲੀ ਦਲ ਨੂੰ ਹਾਈਪ ਦੇਣਾ ਸੀਗਾ।
ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਇੱਕ ਬੜੇ ਹੀ ਅਹਿਮ ਮੁੱਦੇ ਤੇ ਵਿਚਾਰ ਕਰਾਂਗੇ। ਸਾਡੇ ਨਾਲ ਜੁੜੇ ਨੇ ਦਲਜੀਤ ਸਿੰਘ ਬਾਗੀ, ਜੋ ਕਿ ਵੱਖ-ਵੱਖ ਮੁੱਦਿਆਂ ਦੇ ਉੱਤੇ ਆਪਣੇ ਵਿਚਾਰ ਜਿਹੜੇ ਨੇ ਸਾਂਝੇ ਕਰਦੇ ਰਹਿੰਦੇ ਨੇ। ਅੱਜ ਸਾਡਾ ਅਹਿਮ ਮੁੱਦਾ ਇਹੀ ਹੈ ਕਿ ਜੋ ਪਟਨਾ ਸਾਹਿਬ ਦੇ ਵੱਲੋਂ ਹੁਕਮਨਾਮਾ ਜਾਰੀ ਕੀਤਾ ਗਿਆ, ਜਾਂ ਇਹ ਕਹਿ ਸਕਦੇ ਹਾਂ ਕਿ ਪਟਨਾ ਸਾਹਿਬ ਦੇ ਪੰਜ ਪਿਆਰੇ ਸਿੰਘ ਸਾਹਿਬਾਨ ਨੇ ਜਿਨ੍ਹਾਂ ਨੇ ਸੁਖਬੀਰ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ, ਉਸ ਮੁੱਦੇ ਤੇ ਵਿਚਾਰ ਕਰਾਂਗੇ। ਸਭ ਤੋਂ ਪਹਿਲਾਂ ਦਲਜੀਤ ਸਿੰਘ ਜੀ ਦਾ ਇਸ ਚੈਨਲ ਦੇ ਉੱਤੇ ਬਹੁਤ-ਬਹੁਤ ਸਵਾਗਤ ਕਰਦੇ ਹਾਂ, ਜੀ ਆਇਆਂ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Thank you, ਤੁਸੀਂ ਇਸ ਕਾਬਲ ਸਮਝਿਆ, ਤੁਸੀਂ ਬੁਲਾਇਆ। ਹਾਂਜੀ।
ਹਾਂਜੀ ਦਲਜੀਤ ਸਿੰਘ ਜੀ, ਸਭ ਤੋਂ ਪਹਿਲਾਂ ਅਸੀਂ ਇਹ ਪੁੱਛਣਾ ਚਾਹਾਂਗੇ ਕਿ ਕੀ ਕਾਰਨ ਸੀ ਤੇ ਜਿਨ੍ਹਾਂ ਕਾਰਨਾਂ ਦੇ ਕਰਕੇ ਸੁਖਬੀਰ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ?
ਦੇਖੋ ਜੀ, ਸਭ ਤੋਂ ਪਹਿਲਾਂ ਆਪਾਂ ਅਕਾਲੀ ਦਲ ਦੀ ਗੱਲ ਕਰਦੇ ਹਾਂ ਵੀ ਅਕਾਲੀ ਦਲ ਦੇ ਮੁੱਖ ਕਾਰਨ ਸੀਗੇ ਜਿਹੜੇ, ਜਦੋਂ ਵੀ ਕੋਈ ਬੰਦਾ ਕਿਸੇ ਕੰਮ ਨੂੰ ਲੈ ਕੇ ਅੱਗੇ ਵੱਧਦਾ ਹੈ ਨਾ, ਜਾਂ ਜਿਸ ਕੰਮ ਨੂੰ ਲੈ ਕੇ ਇੱਕ ਸੰਸਥਾ ਦੀ ਨਿਰਮਾਣ ਹੁੰਦੀ ਆ, ਜਦੋਂ ਉਸ ਕੰਮ ਤੋਂ ਹੀ ਉਹ ਆਪਣੀ ਪਾਰਟੀ ਜਿਹੜੀ ਆ, ਜੋ ਵੀ ਸੰਸਥਾ ਆ, ਉਹ ਪਿੱਛੇ ਹੋ ਜਾਵੇ, ਤਾਂ ਉਹਦਾ ਕੋਈ ਮੇਨ ਮਕਸਦ ਨਹੀਂ ਰਹਿੰਦਾ ਹੈਗਾ ਉਹਦਾ ਨਿਰਮਾਣ ਕਰਨ ਦੇ ਵਿੱਚ। ਹੁਣ ਜਿਹੜਾ ਅਕਾਲੀ ਦਲ ਆ 1920 ਦੇ ਵਿੱਚ ਹੋਂਦ ਦੇ ਵਿੱਚ ਆਇਆ, ਮੇਨ ਕਾਰਨ ਕੀ ਸੀਗਾ ਵੀ ਜਿਹੜੇ ਸਿੱਖਾਂ ਦੇ ਇੱਕ ਰਾਜਨੀਤਿਕ ਜੋ ਢਾਂਚਾ ਸੀਗਾ ਉਹ ਬਹੁਤ ਛੋਟਾ ਸੀਗਾ, ਹਨਾ? ਤਾਂ ਸਿੱਖਾਂ ਦੀ ਗੱਲ ਕਰਨ ਵਾਲਾ ਕੋਈ ਨਹੀਂ ਸੀਗਾ। ਤੇ ਜਿਹੜੇ ਉਸ ਵਕਤ ਦੇ ਵਿੱਚ ਸੀਗੇ ਜਿਹੜੇ ਸਿੱਖ ਸੀਗੇ, ਉਹ ਮੋਸਟਲੀ ਆਰੀਆ ਸਮਾਜ ਦੇ ਵਿੱਚ ਜਾ ਰਹੇ ਸੀਗੇ, ਕਿਉਂਕਿ ਉਹਨਾਂ ਦੀ ਜਿਹੜੀ ਜੋ ਪੋਪੂਲੇਸ਼ਨ ਸੀਗੀ, ਜਿੱਦਾਂ ਅੱਜ ਕੱਲ੍ਹ ਸਿੱਖ ਧਰਮ ਪਰਿਵਰਤਨ ਕਰਦੇ, ਉਸ ਵਕਤ ਵੀ ਹੋ ਰਿਹਾ ਸੀਗਾ। ਤੇ ਉਸ ਵਕਤ ਅਕਾਲੀ ਦਲ ਦਾ ਨਿਰਮਾਣ ਹੋਇਆ।
ਅਕਾਲੀ ਦਲ ਨੇ ਸਿੱਖਾਂ ਦੀ ਜਿਹੜੀਆਂ ਭਾਵਨਾਵਾਂ ਨੇ ਜਾਂ ਸਿੱਖ ਸੰਸਥਾ ਨੇ, ਉਹਨਾਂ ਤੋਂ ਬਾਅਦ SGPC ਦਾ ਨਿਰਮਾਣ ਹੋਇਆ। ਅਕਾਲੀ ਦਲ ਨੇ ਇੱਕ ਤਰ੍ਹਾਂ ਦੀ ਲੀਡਰਸ਼ਿਪ ਸਾਂਭੀ, ਠੀਕ ਹੈ, ਸਿੱਖਾਂ ਦੇ ਧਾਰਮਿਕ ਇੱਕ ਜਥੇਬੰਦੀ ਬਣ ਕੇ, ਇੱਕ ਧਾਰਮਿਕ ਪਾਰਟੀ ਬਣ ਕੇ ਪੋਲਿਟਿਕਸ ਦੀ ਅੱਗੇ ਆਈ ਆ। ਸੋ ਜਦੋਂ ਇਹ ਕੰਮ ਚੱਲਦਾ ਰਿਹਾ, ਪ੍ਰਕਾਸ਼ ਸਿੰਘ ਬਾਦਲ ਦੇ ਹੱਥ ਦੇ ਵਿੱਚ ਪਾਰਟੀ ਆਈ। ਸੋ ਜਦੋਂ ਪ੍ਰਕਾਸ਼ ਸਿੰਘ ਬਾਦਲ ਦੇ ਹੱਥ ਦੇ ਵਿੱਚ ਪਾਰਟੀ ਆਈ ਤਾਂ 2013 ਦੇ ਵਿੱਚ, 13-14 ਦੀ ਗੱਲ ਹੈ, ਜਦੋਂ ਕੋਟਕਪੂਰਾ ਗੋਲੀकांਡ ਹੋਇਆ, ਉਹਨਾਂ ਨੇ ਬੇਅਦਬੀਆਂ ਕਰਵਾਈਆਂ, ਜਿਹੜਾ akal takht sahib ਦਾ ਦੋਸ਼ ਹੈ, ਜੋ ਸੁਖਬੀਰ ਬਾਦਲ ਨੇ akal takht sahib ਦੇ ਉੱਤੇ ਖੜ੍ਹ ਕੇ ਪਹਿਲਾਂ ਸਵੀਕਾਰ ਕੀਤਾ, ਬਾਅਦ ਦੇ ਵਿੱਚ ਉਹ ਮੁਨਕਰ ਹੋਏ ਕਈ ਗੱਲਾਂ ਤੋਂ। ਉਹਨਾਂ ਗੱਲਾਂ ਨੂੰ ਮੁੱਖ ਲੈ ਕੇ ਤੇ ਜਿਹੜਾ 2 ਦਸੰਬਰ ਦੇ ਵਿੱਚ ਜਿਹੜਾ ਉਹਨਾਂ ਦਾ ਫੈਸਲਾ ਹੋਇਆ ਹੈ ਹਨਾ, ਉਹਨੂੰ ਲੈ ਕੇ ਪਟਨਾ ਸਾਹਿਬ ਦੇ ਵਿੱਚ ਜਿਹੜੇ ਪੰਜ ਪਿਆਰੇ ਆ, ਉਹਨਾਂ ਨੇ ਸੁਖਬੀਰ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ। ਹੁਣ ਤਨਖਾਹੀਆ ਕਰਾਰ ਪਹਿਲਾਂ ਆਪਾਂ ਦੇਖ ਲਈਏ ਵੀ ਤਨਖਾਹੀਆ ਦਾ ਮਤਲਬ ਕੀ ਹੁੰਦਾ ਆ। ਇੱਕ ਤਾਂ ਹੁੰਦੀਆਂ ਕੁਰਹਿਤਾਂ ਠੀਕ ਹੈ, ਤੇ ਇੱਕ ਹੁੰਦੀਆਂ ਬੱਜਰ ਕੁਰਹਿਤਾਂ।
ਜੀ,
ਜਦੋਂ ਇਹਨਾਂ ਸਾਰੀਆਂ ਕੁਰਹਿਤਾਂ ਤੋਂ ਉੱਪਰ ਜੇ ਕੋਈ ਧਾਰਮਿਕ ਭਾਵਨਾਵਾਂ ਨੂੰ ਨਾਰਮਲੀ ਇੱਕ ਤਾਂ ਹੁੰਦਾ ਠੇਸ ਪਹੁੰਚਾਉਣਾ। ਮੰਨ ਲਓ ਮੈਂ ਇਤਿਹਾਸ ਦੱਸ ਰਿਹਾ, ਮੇਰੇ ਕੋਲੋਂ ਕੋਈ ਗਲਤੀ ਹੋ ਗਈ, ਤੁਹਾਨੂੰ ਦੱਸਦਿਆਂ ਨੂੰ ਕੋਈ ਗਲਤੀ ਹੋ ਗਈ, ਮੈਂ ਅਰਦਾਸ ਕੀਤੀ ਜਾਂ ਕਈ ਵਾਰ ਕਹਿ ਦਿੰਦੇ ਦੇਗ ਕਰਾ ਲਓ ਹਨਾ, ਅਰਦਾਸ ਕਰਾ ਲਓ, ਨਾਰਮਲ ਗੱਲ ਆ। ਜਿੱਥੇ ਆਪਾਂ ਸਵੈਮ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਰੋਲ ਕੇ ਰੱਖ ਦਈਏ ਜਾਂ ਆਪਾਂ ਹੋਰ ਕੋਈ ਵੱਡੀਆਂ ਚੀਜ਼ਾਂ ਨੂੰ ਕਰ ਲਈਏ, ਉਹਨਾਂ ਤੋਂ ਬਾਅਦ ਬੰਦੇ ਨੂੰ ਤਨਖਾਹੀਆ ਕਰਾਰ ਦਿੱਤਾ ਜਾਂਦਾ ਆ। ਕਈ ਇਹਦੇ ਵਿੱਚ ਹੁੰਦੀਆਂ, ਬਹੁਤ ਲੰਬੀ ਲਿਸਟ ਆ ਜਾਂਦੀ ਆ, ਤੇ ਉਹ ਉਹਨਾਂ ਨੂੰ ਤਨਖਾਹੀਆ ਕਰਾਰ ਪਟਨਾ ਸਾਹਿਬ ਤੋਂ ਦਿੱਤਾ ਗਿਆ ਆ। ਸੋ ਮੇਨ ਗੱਲਾਂ ਇਹੀ ਆ ਵੀ ਜਿਹੜੇ ਉਹਨਾਂ ਨੇ ਬੇਅਦਬੀ ਦੇ ਜਿਹੜੇ ਉਹਨਾਂ ਤੇ ਦੋਸ਼ ਲੱਗੇ ਆ ਜਾਂ 2 ਦਸੰਬਰ ਵਾਲਾ ਜਿਹੜਾ ਮਾਮਲਾ ਆ, ਉਹਦੇ ਕਰਕੇ ਉਹਨਾਂ ਨੂੰ ਮੇਨ ਇਸ ਤਨਖਾਹੀਆ ਕਰਾਰ ਦਿੱਤਾ ਗਿਆ ਪਟਨਾ ਸਾਹਿਬ ਵੱਲੋਂ।
ਦਲਜੀਤ ਸਿੰਘ ਜੀ, ਜਿਵੇਂ ਪਟਨਾ ਸਾਹਿਬ ਵੱਲੋਂ ਤਨਖਾਹੀਆ ਕਰਾਰ ਦਿੱਤਾ ਗਿਆ, ਪਰ ਸਿੱਖਾਂ ਦੀ ਜੇਕਰ ਸਰਵ ਉੱਚ ਅਦਾਲਤ ਕਹਿ ਸਕਦੇ ਹਾਂ ਆਪਾਂ, ਉਹ akal takht sahib ਮੰਨੀ ਜਾਂਦੀ ਹੈ ਹਨਾ।
ਜੀ,
ਤੇ ਕੀ ਲੱਗਦਾ ਤੁਹਾਨੂੰ ਕਿ ਪਟਨਾ ਸਾਹਿਬ ਵੱਲੋਂ ਜਿਹੜਾ ਤਨਖਾਹੀਆ ਕਰਾਰ ਦਿੱਤਾ ਗਿਆ, ਇਹ ਹੁਕਮ ਜਾਰੀ ਉੱਥੋਂ ਹੋਣਾ ਚਾਹੀਦਾ ਸੀ?
ਦੇਖੋ, ਜੇ ਆਪਾਂ ਤਖਤਾਂ ਦੇ ਉੱਤੋਂ ਦੀ ਗੱਲ ਕਰੀਏ ਨਾ, ਸੋ ਮੰਨ ਲਓ ਇੱਕ ਨਾ ਸੁਪਰੀਮ ਕੋਰਟ ਹੁੰਦਾ ਆ, ਉਹ ਤੋਂ ਬਾਅਦ ਹਾਈ ਕੋਰਟ ਵਗੈਰਾ ਆ ਜਾਂਦੇ ਆ। ਸੋ ਜਿਹੜਾ akal takht sahib ਹੈ ਨਾ, ਛੇਵੇਂ ਪਾਤਸ਼ਾਹ ਮੀਰੀ ਪੀਰੀ ਮਹਾਰਾਜ ਨੇ ਬਣਾਇਆ ਸੀਗਾ ਹਨਾ, ਉਹਨਾਂ ਦੀ ਸਾਜਨਾ ਕੀਤੀ ਸੀਗੀ। ਸੋ ਇਹ ਆਪਾਂ ਨੂੰ ਸਭ ਨੂੰ ਹੀ ਪਤਾ ਵੀ ਸਭ ਤੋਂ ਪਹਿਲਾਂ ਗੁਰੂ ਹਰਗੋਬਿੰਦ ਪਾਤਸ਼ਾਹ ਆਏ ਨੇ, ਉਹਨਾਂ ਨੇ akal takht sahib ਦਾ ਮੀਰੀ ਤੇ ਪੀਰੀ, ਪੋਲਿਟਿਕਸ ਤੇ ਆਪਣੀ ਗੁਰਬਾਣੀ, ਹਾਂਜੀ, ਉਹਨੂੰ ਲੈ ਕੇ ਦੋਨੇ ਇਕੱਠੇ ਚੱਲੇ ਨੇ, ਠੀਕ ਹੈ। ਤੇ ਬਾਕੀ ਜਿੱਥੇ ਜਿੱਥੇ ਗੁਰੂ ਸਾਹਿਬਾਨਾਂ ਨੇ ਹੁਕਮਨਾਮੇ ਜਾਰੀ ਕੀਤੇ, ਉਹਨਾਂ ਨੂੰ ਤਖਤ ਬਣਾਇਆ ਗਿਆ, ਠੀਕ ਹੈ। ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਪਟਨਾ ਸਾਹਿਬ ਦੇ ਵਿੱਚ ਜਿਹੜੇ ਹੁਕਮਨਾਮੇ ਜਾਰੀ ਕੀਤੇ ਸੀਗੇ ਲਿਖਤੀ ਰੂਪ ਦੇ ਵਿੱਚ, ਪਟਨਾ ਸਾਹਿਬ ਤਖਤ ਬਣਾਇਆ ਗਿਆ, ਕੇਸਗੜ੍ਹ ਸਾਹਿਬ ਤਖਤ ਬਣਾਇਆ ਗਿਆ, ਉਹਦੇ ਬਾਅਦ ਦਮਦਮਾ ਸਾਹਿਬ ਤਖਤ ਬਣਾਇਆ ਗਿਆ, ਤੇ ਲਾਸਟ ਦੇ ਵਿੱਚ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਹੁਕਮਨਾਮਾ ਜਾਰੀ ਕੀਤਾ, ਉਹ ਆਪਣਾ hazur sahib ਤਖਤ ਬਣਾਇਆ ਗਿਆ, ਠੀਕ ਹੈ। ਸੋ ਮੇਨ ਗੱਲ ਇਹ ਹੈ ਵੀ ਜਿੱਥੋਂ ਆਪਣੀ ਮੀਰੀ ਪੀਰੀ ਸ਼ੁਰੂ ਹੋਈ ਆ, ਜਿੱਥੇ ਮੀਰੀ ਪੀਰੀ ਦੀ ਗੱਲ ਹੋਈ ਆ, ਪੋਲਿਟਿਕਸ ਦੀ ਤੇ ਆਪਣੇ ਧਾਰਮਿਕ ਗੱਲਾਂ ਦੀ ਗੱਲ ਹੋਈ ਆ, ਮੇਨ ਤਾਂ ਉਹੀ ਸਾਡੀ ਸੰਸਥਾ ਹੈ ਨਾ akal takht sahib.
ਠੀਕ ਹੈ ਨਾ? ਸੋ ਹੱਕ ਵੀ ਜਦ ਕਿ ਉਹਨਾਂ ਨੂੰ ਆ। ਮੇਨ ਜਦ ਅਸੀਂ akal takht sahib ਨੂੰ ਮੇਨ ਮੰਨਦੇ ਹਾਂ, ਹੁਣ ਜੇ ਹੁਣ ਅਸੀਂ ਨਾਅਰਾ ਵੀ ਲਾਉਂਦੇ ਹਾਂ ਹਨਾ ਵੀ ਸਿੱਖ ਪੰਥ ਮਹਾਨ, ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ, ਅਸੀਂ ਐਂ ਤਾਂ ਨਹੀਂ ਕਹਿੰਦੇ ਪਟਨਾ ਸਾਹਿਬ ਮਹਾਨ ਹੈ। ਠੀਕ ਹੈ, ਉੱਥੇ ਗੁਰੂ ਸਾਹਿਬ ਨੇ ਚਰਨ ਪਾਏ ਆ, ਉੱਥੋਂ ਹੁਕਮਨਾਮੇ ਜਾਰੀ ਹੋਏ ਆ, ਤਖਤ ਬਣੇ ਨੇ, ਪਰ ਉਹ ਤਖਤਾਂ ਦੇ ਵੀ ਉਹਨਾਂ ਦੇ ਵੱਖਰੇ ਕੰਮ ਨੇ, ਇਹਨਾਂ ਦੇ ਵੱਖਰੇ ਕੰਮ ਨੇ। ਵੈਸੇ ਜਿੱਦਾਂ ਹੁਣ akal takht sahib ਆ, ਇਹ ਤੋਂ ਪਹਿਲਾਂ ਜਿੱਦਾਂ ਕੇਸਗੜ੍ਹ ਸਾਹਿਬ ਆ, ਇਹ ਤਖਤ ਪਹਿਲੋਂ ਸਰਮੌਰ ਹੁੰਦਾ ਸੀ।
ਜੀ, ਹਾਂਜੀ।
ਹੁਕਮਨਾਮੇ ਭਾਵੇਂ akal takht sahib ਤੋਂ ਜਾਰੀ ਹੁੰਦੇ ਸੀ, ਬਟ ਜੇ ਕਿਤੇ ਜਿਹੜੇ SGPC ਦਾ ਹੈੱਡ ਕਿਸੇ ਟਾਈਮ ਨੂੰ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਹੁੰਦਾ ਸੀ। ਇੱਥੋਂ ਹੀ ਪਾਠੀ ਸਿੰਘਾਂ ਨੇ, ਕੀਰਤਨੀਆਂ ਨੇ ਟੈਸਟ ਦੇਣਾ ਤੇ ਕਈ ਵਾਰ ਇੱਥੇ ਕੋਈ ਮਤਲਬ ਬੰਦੇ ਹਾਜ਼ਰ ਹੁੰਦੇ ਰਹੇ ਨੇ। ਠੀਕ ਹੈ। ਸੋ ਪਰ ਉਸ ਤੋਂ ਬਾਅਦ akal takht sahib ਹੀ ਮੇਨ ਆ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਤੋਂ ਬਾਅਦ ਵੀ akal takht sahib ਨੂੰ ਮੇਨ ਮੰਨਿਆ ਜਾਂਦਾ, ਕਿਉਂਕਿ ਜਿਹੜਾ ਉਹਨਾਂ ਦਾ ਰਾਜ ਸੀਗਾ ਉਹ ਉਸੇ ਏਰੀਏ ਦੇ ਵਿੱਚ ਸੀਗਾ, ਜਾਂ ਅਕਾਲੀ ਫੂਲਾ ਸਿੰਘ ਹੋ ਗਏ, ਉਹਨਾਂ ਨੇ ਸਾਰਿਆਂ ਨੇ ਮੇਨ ਜਿਹੜੇ ਆ ਜਥੇਦਾਰ ਆ, ਇੱਥੋਂ ਹੀ ਉਹਨਾਂ ਨੇ ਹੁਕਮਨਾਮੇ ਜਾਰੀ ਕੀਤੇ ਆ। ਤੇ ਗੁਰੂ ਸਾਹਿਬ ਦਾ ਵੀ ਇਹੀ ਹੁਕਮ ਆ ਕਿ ਉਹ ਤਾਂ ਹੋਰ ਪਾਸੇ ਵੀ ਜਾ ਕੇ ਹੁਕਮਨਾਮੇ ਜਾਰੀ ਕਰਾ ਸਕਦੇ ਸੀਗੇ। ਪਰ ਜੇ ਅਸੀਂ ਇਤਿਹਾਸ ਨੂੰ ਦੇਖੀਏ, ਜਿਹੜੇ ਕਈ ਤਰਕਸ਼ੀਲ ਬੰਦੇ ਨੇ, ਉਹ ਕਹਿੰਦੇ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਹੁਕਮਨਾਮੇ ਜਾਰੀ ਕੀਤੇ, ਉਹ ਤਾਂ ਕਦੀ akal takht sahib ਕਦੀ ਆਏ ਨਹੀਂ।
ਜੀ,
ਮੇਨ ਗੱਲ ਹੁਣ ਇਹਨਾਂ ਦੀ, ਜਿਹੜੇ ਉੱਥੇ ਦੇ ਪੰਜ ਪਿਆਰੇ ਨਾ, ਉਹਨਾਂ ਰੀਸੈਂਟਲੀ ਬਿਆਨ ਮੈਂ ਹੁਣੀ ਪੜ੍ਹਿਆ, ਉਹ ਕਹਿੰਦੇ ਵੀ ਜੇ ਤੁਸੀਂ ਕਹਿੰਦੇ ਆ ਵੀ akal takht sahib ਹੀ ਹਰੇਕ ਚੀਜ਼ ਨੂੰ ਕਰ ਸਕਦਾ, ਤਾਂ ਸਾਡੇ ਕੋਲ ਤਾਂ ਇੱਥੇ ਤਾਂ ਗੁਰੂ ਗੋਬਿੰਦ ਸਿੰਘ ਜੀ ਕਦੀ ਆਏ ਨਹੀਂ ਹੈਗੇ।
ਹਾਂਜੀ,
ਪਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਦੀ ਪੋਲਿਟਿਕਸ ਦੀ ਤਾਂ ਧਾਰਮਿਕ ਗੱਲ ਨਹੀਂ ਸੀ ਕੀਤੀ, ਉਹ ਹਰਗੋਬਿੰਦ ਪਾਤਸ਼ਾਹ ਨੇ ਕੀਤੀ ਆ। ਸੋ akal takht sahib ਹੀ ਮੇਨ ਆ, ਜਿਹੜੇ ਕਿ ਪੋਲਿਟਿਕਸ ਦੀ ਜਾਂ ਸਾਡੇ ਹਰ ਇੱਕ ਧਰਮ ਦੇ ਉੱਤੇ ਤਨਖਾਹੀਆ ਕਰਾਰ ਲਾਉਣ ਦੀ ਜਾਂ ਨਾ ਉਤਾਰਨ ਦੀ ਜੋ ਪਾਵਰ ਰੱਖਦਾ ਹੈ।
ਦਲਜੀਤ ਸਿੰਘ ਜੀ, ਜਿੱਦਾਂ ਕਹਿ ਸਕਦੇ ਹਾਂ ਕਿ ਕਿਹਾ ਜਾਂਦਾ ਹੈ ਕਿ hazur sahib ਹੋ ਗਿਆ, ਤਖਤ ਸ੍ਰੀ ਪਟਨਾ ਸਾਹਿਬ, ਇਹਨਾਂ ਉੱਤੇ ਬੀਜੇਪੀ ਦਾ ਕਬਜ਼ਾ ਹੈ। ਕੀ sukhbir badal ਨੂੰ ਤਨਖਾਹੀਆ ਐਲਾਨ ਦੇਣ ਦੇ ਵਿੱਚ ਕਿਤੇ ਨਾ ਕਿਤੇ ਬੀਜੇਪੀ ਦਾ ਹੱਥ ਹੈਗਾ? ਤੁਹਾਡਾ ਕੀ ਕਹਿਣਾ ਇਸ ਤੇ?
ਦੇਖੋ, ਬੀਜੇਪੀ ਤਾਂ ਉਹਨਾਂ ਦੇ ਯਾਰ ਨੇ, ਉਹ ਆਪਣੇ ਯਾਰਾਂ ਨੂੰ ਕਾਹਤੇ ਇੱਦਾਂ ਡੋਬਣਗੇ, ਠੀਕ ਹੈ ਨਾ? ਹਾਂ, ਜਿੱਦਾਂ ਤੁਸੀਂ ਗੱਲ ਕੀਤੀ ਹੈ ਵੀ ਉੱਥੇ RSS ਦਾ ਕਬਜ਼ਾ, RSS ਦਾ ਤਾਂ ਕਬਜ਼ਾ ਤਾਂ ਮੈਂ ਤਾਂ ਕਹਿੰਦਾ ਸਾਡੇ ਧਾਰਮਿਕ ਸਥਾਨਾਂ 'ਤੇ ਵੀ ਹੋਇਆ ਵੀ ਪਿਆ ਆ, ਠੀਕ ਹੈ ਨਾ? ਤੇ ਕਦੀ ਤਾਂ ਤੁਸੀਂ ਕਹਿੰਦੇ ਹੋ ਵੀ ਭਾਈ akal takht sahib ਦਾ ਹੁਕਮਨਾਮਾ ਆ ਜਾਂਦਾ ਆ। ਹੁਣ ਜੇ RSS ਦੀ ਗੱਲ ਕਰਨੀ ਵੀ ਜਿਹੜਾ ਭਗਵਾਂ ਕਲਰ ਹੈ RSS ਦਾ, ਇਹਨੂੰ ਉਤਾਰ ਦਿਓ, ਸਾਡੇ ਨਿਸ਼ਾਨ ਸਾਹਿਬਾਂ ਦੇ ਰੰਗ ਚੇਂਜ ਹੋ ਜਾਂਦੇ ਆ। ਪਰ ਜਿਹੜੇ ਅੱਜ ਵੀ ਗੁਰੂ ਘਰਾਂ 'ਚ ਸਰੋਪੇ ਪਾਏ ਜਾਂਦੇ, ਉਹ ਤਾਂ ਫੇਰ RSS ਰੰਗ ਦੇ ਆ। ਸ਼੍ਰੋਮਣੀ ਕਮੇਟੀ ਕਈ ਕਰੋੜਾਂ ਰੁਪਈਏ ਉਹ ਭਗਵੇਂ ਜਿਹੜੇ ਸਰੋਪੇ ਹੁੰਦੇ ਉਹਨਾਂ ਦੇ ਉੱਤੇ ਲਾਉਂਦੀ ਆ। ਸੋ ਦੂਜੀ ਮੈਂ ਤੁਹਾਡੇ ਕੁਐਸਚਨ ਵੱਲ ਆਉਂਦਾ ਵੀ ਜਦੋਂ ਬਿੱਟੂ ਸੀਗਾ, ਉਹਨੇ ਬੀਜੇਪੀ ਜੁਆਇਨ ਕੀਤੀ, ਉਹ ਤੋਂ ਬਾਅਦ hazur sahib ਗਿਆ, ਉਹਦਾ ਬੜਾ ਵੱਡਾ ਸਵਾਗਤ ਕੀਤਾ ਗਿਆ, ਜਿਹਨੇ ਸਾਡੇ ਸ਼ਹੀਦਾਂ ਦੇ ਬਾਰੇ ਹਨਾ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਜਾਂ ਹੋਰ ਕਈ ਸ਼ਹੀਦ ਨੇ ਜਿਹੜੇ ਅੱਜ ਕੱਲ੍ਹ ਦੇ ਮੌਜੂਦਾ ਹਾਲਾਤ ਦੇ ਵਿੱਚ ਵੀ ਨੌਜਵਾਨਾਂ ਨੂੰ ਸੁਧਾਰਨ ਦੀ ਕੋਸ਼ਿਸ਼ ਕਰਦੇ, ਉਹਨਾਂ ਦੇ ਬਾਰੇ ਅਪਸ਼ਬਦ ਬੋਲੇ, ਉਹਨੂੰ hazur sahib ਦੇ ਵਿੱਚ ਸਰੋਪਾ ਦੇ ਕੇ ਸਨਮਾਨ ਕੀਤਾ ਗਿਆ, ਖੁਦ ਉੱਥੇ ਦੇ ਜਥੇਦਾਰ ਆਏ ਆ। ਸੋ ਇੱਥੇ ਕਿਤੇ ਨਾ ਕਿਤੇ ਅਸੀਂ ਸਮਝਦੇ ਹਾਂ ਵੀ ਜਿਹੜੇ ਬੀਜੇਪੀ ਆ ਸਾਡੇ ਧਾਰਮਿਕ ਸਥਾਨਾਂ ਦੇ ਵਿੱਚ ਘੁਸ ਚੁੱਕੀ ਆ, ਤੇ ਉਹ ਤਾਂ ਕਈ ਸਮੇਂ ਤੋਂ ਆ, ਕਿਉਂਕਿ ਜਦੋਂ ਬਾਦਲ ਸਾਹਿਬ ਹੁੰਦੇ ਸੀਗੇ, ਪ੍ਰਕਾਸ਼ ਸਿੰਘ ਬਾਦਲ, ਉਦੋਂ ਉਹ ਖੁਦ ਕਹਿੰਦੇ ਹੁੰਦੇ ਸੀਗੇ ਵੀ ਜਿਹੜਾ ਬੀਜੇਪੀ ਆ ਉਹ ਸਾਡੀ ਸੰਸਥਾ ਨੂੰ ਚਲਾਉਣ ਵਾਲੀ ਆ ਅਕਾਲੀ ਦਲ ਨੂੰ, ਉਹ ਮਾਂ ਪਾਰਟੀ ਬੋਲਦੇ ਹੁੰਦੇ ਸੀਗੇ ਬੀਜੇਪੀ ਨੂੰ। ਹੁਣ ਤਾਂ ਚਲੋ ਇਹਨਾਂ ਨੇ ਭਾਵੇਂ ਕਿਸਾਨੀ ਅੰਦੋਲਨ ਦੇ ਟਾਈਮ ਦੇ ਵਿੱਚ ਇਹਨਾਂ ਨੇ ਅਸਤੀਫਾ ਦੇਤਾ, ਤਾਂ ਹੁਣ ਇਹਨਾਂ ਦੀ ਆਪਸ ਦੇ ਵਿੱਚ ਮਰਜ਼ੀ, ਪਰ ਅੰਦਰੂਨੀ ਗੱਲ ਸਾਰੀ ਇੱਕੋ ਹੀ ਹੁੰਦੀ ਹੈ ਇਹਨਾਂ ਦੀ। ਇਹ ਕੋਈ ਵੱਡੀ ਗੱਲ ਨਹੀਂ ਹੈਗੀ ਵੀ ਬੀਜੇਪੀ ਇੱਥੇ ਇਨਵੋਲਵ ਨਹੀਂ ਹੈਗੀ।
ਜੇਕਰ ਹਰੇਕ ਤਖ਼ਤ ਇੱਦਾਂ ਤਨਖਾਹ ਲਾਉਣ ਲੱਗ ਜਾਵੇ ਤਾਂ ਕੀ ਲੱਗਦਾ ਤੁਹਾਨੂੰ akal takht sahib ਦੀ ਮਾਣ ਮਰਿਆਦਾ ਜਾਂ ਮਾਨਤਾ ਘੱਟ ਨਹੀਂ ਜਾਵੇਗੀ?
ਦੇਖੋ ਜੀ, ਤੁਹਾਡਾ ਜਿਹੜਾ ਪਹਿਲਾ ਸਵਾਲ ਸੀ ਨਾ ਵੀ ਬੀਜੇਪੀ ਤਖਤਾਂ ਦੇ ਵਿੱਚ ਘੁਸ ਗਿਆ, ਉਹਨਾਂ ਦਾ ਮੇਨ ਮਕਸਦ ਹੀ ਇਹ ਹੈ ਵੀ akal takht sahib ਦੀ ਮਰਿਆਦਾ ਨੂੰ ਆਪਾਂ ਭੰਗ ਕਰੀਏ, ਉਹਦੀ ਮਾਣ ਮਰਿਆਦਾ ਨੂੰ ਰੋਲੀਏ। ਹੁਣ ਕਦੀ ਤਾਂ ਉਹ ਜਥੇਦਾਰ ਲਾਉਂਦੇ ਨੇ ਹਨਾ, ਤੇ ਜਥੇਦਾਰ ਸਾਹਿਬ ਆ ਜਿਹੜੇ ਆਪਣੇ ਬਿਆਨ ਦਿੰਦੇ ਨੇ, ਇਹ ਜਾਣ ਬੁੱਝ ਕੇ। ਹੁਣ ਮੰਨ ਲਓ ਮੈਂ ਆ ਹਨਾ, ਤੁਸੀਂ ਮੇਰੀ ਰਿਸਪੈਕਟ ਕਰਦੇ ਹੋ, ਮੈਂ ਤੁਹਾਨੂੰ ਇਹੋ ਜਿਹੇ ਅਪਸ਼ਬਦ ਬੋਲ ਦੂੰਗਾ, ਤੁਹਾਡੇ ਨਿਗਾਹ ਦੇ ਵਿੱਚ ਤਾਂ ਮੈਂ ਖੁਦ ਹੀ ਗਿਰ ਜਾਣਾ, ਠੀਕ ਹੈ ਨਾ। ਸੋ ਇਹੀ ਉਹਨਾਂ ਦੀ ਕੋਸ਼ਿਸ਼ ਆ ਵੀ akal takht sahib ਦੀ ਜਿਹੜੀ ਕਿਸੇ ਵਕਤ ਦੇ ਵਿੱਚ akal takht sahib ਦਾ ਹੁਕਮਨਾਮਾ ਪੂਰਾ punjab ਮੰਨਦਾ ਸੀ, ਭਾਵੇਂ ਹਿੰਦੂ ਰਹਿੰਦੇ ਸੀਗੇ, ਭਾਵੇਂ ਇੱਥੇ ਮੁਸਲਿਮ ਰਹਿੰਦੇ ਸੀ, ਸਾਰੇ ਰਹਿੰਦੇ ਸੀਗੇ। ਜਦੋਂ ਇੱਕ ਵਾਰੀ akal takht sahib ਦਾ ਹੁਕਮਨਾਮਾ ਹੋਇਆ ਵੀ ਅਸੀਂ ਵੋਟਾਂ ਦਾ ਬਾਈਕਾਟ ਕਰਦੇ, ਕਿਸੇ ਨੇ ਵੋਟ ਨਹੀਂ ਪਾਈ, ਠੀਕ ਹੈ, ਇਹਦਾ ਮਤਲਬ akal takht sahib ਦਾ ਹੁਕਮਨਾਮਾ ਉਹਨਾਂ ਨੇ ਮੰਨਿਆ। ਪਰ ਅੱਜ ਕੱਲ੍ਹ ਦਾ akal takht sahib ਦਾ ਹੁਕਮਨਾਮਾ ਤਾਂ ਅੰਮ੍ਰਿਤਧਾਰੀ ਲੋਕ ਮੰਨਣ ਨੂੰ ਤਿਆਰ ਨਹੀਂ ਹੈਗੇ। ਉਹਦਾ ਕਾਰਨ ਮੇਨ ਇਹੀ ਆ ਵੀ ਇਹਨਾਂ ਨੇ ਤਾਂ ਛੋਟੀਆਂ-ਛੋਟੀਆਂ ਗੱਲਾਂ ਕਰਕੇ akal takht sahib ਦੀ ਮਾਣ ਮਰਿਆਦਾ ਨੂੰ ਢਹਿ ਢੇਰੀ ਕਰਤਾ ਆ। ਪਰ ਕੋਈ ਗੱਲ ਨਹੀਂ, ਜਦੋਂ ਮਹਾਰਾਜ ਦਾ ਡੰਡਾ ਚੜ੍ਹਨਾ ਆ ਉਦੋਂ ਤਾਂ ਸਾਰਿਆਂ ਨੇ ਬਰਾਬਰ ਤਾਂ ਹੋ ਹੀ ਜਾਣਾ ਆ। ਸੋ ਜਿਹੜੀ ਗੱਲ ਆ ਵੀ ਇਹ ਉਹਨਾਂ ਦੇ ਕੋਲ ਬਿਲਕੁਲ ਅਧਿਕਾਰ ਨਹੀਂ ਹੈਗਾ। ਜਿੱਦਾਂ 2003 ਦਾ ਹੁਕਮਨਾਮਾ ਹੈ ਨਾ, ਉਹਦੇ ਵਿੱਚ akal takht sahib ਦੇ ਵਿੱਚ ਬੈਠ ਕੇ ਸਾਰੀਆਂ ਸੰਸਥਾਵਾਂ ਵੱਲੋਂ, ਸਾਰੀਆਂ ਜਥੇਬੰਦੀਆਂ ਵੱਲੋਂ, ਪੰਜ ਤਖਤਾਂ ਦੇ ਸਾਹਿਬਾਨਾਂ ਵੱਲੋਂ ਇਹ ਗੱਲ ਪਹਿਲਾਂ ਵੀ ਹੋ ਚੁੱਕੀ ਹੈ 2003 ਦੇ ਵਿੱਚ ਕਿ ਜਿਹੜਾ ਪਟਨਾ ਸਾਹਿਬ ਹੈ ਜਾਂ ਹੋਰ ਕੋਈ ਤਖਤ ਹੈ, ਕਿਸੇ ਨੂੰ ਤਨਖਾਹੀਆ ਕਰਾਰ ਨਹੀਂ ਦੇ ਸਕਦੇ। ਹਾਂ, ਮੰਨ ਲਓ ਜਿੱਦਾਂ ਹੁਣ ਮੈਂ ਅੰਮ੍ਰਿਤ ਛਕਿਆ ਹਨਾ, ਮੈਂ ਕੁਛ ਬੱਜਰ ਕੁਰਹਿਤ ਕਰਤੀ, ਹਾਂ ਮੈਨੂੰ ਸੇਵਾ ਜ਼ਰੂਰ ਲਾ ਸਕਦੇ ਪੰਜ ਪਿਆਰੇ, ਬਟ ਜਿਹੜੀ ਪੋਲਿਟਿਕਸ ਦੀ ਗੱਲ ਆ ਉਹ ਸਿਰਫ akal takht sahib ਕਰ ਸਕਦਾ ਆ, ਇਹ ਪਟਨਾ ਸਾਹਿਬ ਜਾਂ ਕਿਸੇ ਵੀ ਤਖਤ ਦੇ ਸਾਹਿਬਾਨ ਨਹੀਂ ਕਰ ਸਕਦੇ ਹੁਣ ਐ ਤਾਂ ਬਾਦਲ ਸਾਹਿਬ ਨੂੰ ਫਿਰ ਉੱਥੇ akal takht sahib ਆਉਣ ਦੀ ਤਾਂ ਲੋੜ ਹੀ ਨਹੀਂ ਸੀਗਾ, ਉਹ ਸਾਬੂ ਕੀ ਤਲਵੰਡੀ ਲੰਘ ਜਾਂਦੇ, ਨੇੜੇ ਸੀਗਾ ਉਹਨਾਂ ਨੂੰ, ਠੀਕ ਹੈ ਨਾ, ਉਹ ਵੀ ਤਖਤ ਸਾਹਿਬ ਆ, ਦਮਦਮਾ ਸਾਹਿਬ ਆ।
ਜੀ।
ਸੋ ਇਸ ਕਰਕੇ ਵੀ ਉਹਨਾਂ ਕੋਲ ਅਧਿਕਾਰ ਨਹੀਂ ਹੈਗਾ। ਤੇ ਦੂਜੀ ਗੱਲ ਆ ਵੀ ਉਹ ਪੱਕੀ ਗੱਲ ਆ ਵੀ ਜੇ ਉਹ ਇੱਦਾਂ ਕਰੀ ਗਏ ਤਾਂ ਲੋਕਾਂ ਦਾ akal takht sahib ਦੇ ਉੱਤੇ ਜਿਹੜਾ ਬਚਦਾ ਖੁਚਦਾ ਵਿਸ਼ਵਾਸ ਆ, ਜਿਹੜਾ ਕਿ ਸੌਦੇ ਸਾਧ ਨੂੰ ਮਾਫੀ ਦੇਣ ਤੋਂ ਬਾਅਦ ਲੋਕਾਂ ਦਾ ਉੱਠ ਚੁੱਕਾ ਸੀ, ਉਸ ਤੋਂ ਬਾਅਦ ਵੀ ਹੋਰ ਲੋਕਾਂ ਦਾ ਹੋ ਜਾਣਾ ਹੈ ਵਿਸ਼ਵਾਸ ਖਤਮ ਜੀ।
ਜਿਵੇਂ ਜੋ ਵੀ 21 ਮਈ 2025 ਨੂੰ ਜਿਹੜਾ ਘਟਨਾਕ੍ਰਮ ਹੋਇਆ, ਜਿਹਦੇ ਕਰਕੇ ਸੁਖਬੀਰ ਬਾਦਲ ਨੂੰ ਪੇਸ਼ ਹੋਣ ਲਈ ਵੀ ਕਿਹਾ ਗਿਆ ਬਾਰ-ਬਾਰ, ਤੇ ਇਹਦੇ ਵਿੱਚ ਹਰਜਿੰਦਰ ਸਿੰਘ ਧਾਮੀ ਜੋ ਐਡਵੋਕੇਟ ਨੇ sgpc ਦੇ ਹਨਾ, ਉਹਨਾਂ ਨੇ 20 ਦਿਨ ਦੀ ਹੋਰ ਪੇਸ਼ੀ ਮੰਗੀ ਸੀ ਕਿ ਤੁਸੀਂ ਇਹਨਾਂ 20 ਦਿਨਾਂ ਦੇ ਵਿੱਚ ਟਾਈਮ ਮੰਗਿਆ ਸੀ ਕਿ ਹੋ ਸਕਦੇ ਹੋ ਪੇਸ਼ ਹਨਾ, ਸੁਖਬੀਰ ਬਾਦਲ ਨੂੰ ਕਿਹਾ ਗਿਆ ਸੀ।
ਜੀ,
ਕਿ ਇਹਦੇ ਵਿੱਚ ਜਿਹੜੇ ਦੂਜੇ ਤਖਤ ਜਿਹੜੇ akal takht sahib ਦੇ ਜਥੇਦਾਰ ਸੀ ਗੜਗੱਜ ਸਾਹਿਬ ਤੇ ਜਾਂ ਫਿਰ ਦੂਸਰੇ ਟੇਕ ਸਿੰਘ ਆ ਦਮਦਮਾ ਸਾਹਿਬ ਦੇ, ਉਹਨਾਂ ਨੂੰ ਪੇਸ਼ ਹੋਣ ਵਾਸਤੇ ਕਿਹਾ ਗਿਆ ਸੀ?
ਦੇਖੋ, ਪੇਸ਼ ਉਹਨਾਂ ਨੇ ਸਾਰਿਆਂ ਨੂੰ ਹੋਣ ਨੂੰ ਕਿਹਾ ਸੀ, ਕਿਉਂਕਿ ਉਹਨਾਂ ਨੇ ਜਿਹੜੇ ਗੜਗੱਜ ਸਾਹਿਬ ਜਥੇਦਾਰ ਬਣੇ ਆ ਨਾ, ਉਹਨਾਂ ਨੂੰ ਵੀ ਉਹਨਾਂ ਨੇ ਨਹੀਂ ਸੀ ਮੰਨਿਆ। ਠੀਕ ਹੈ, ਕਿਉਂਕਿ ਉਹਨਾਂ ਦੇ ਸੋਚ ਉਹਨਾਂ ਦੀ ਵੱਖਰੀ ਸੀਗੀ। ਚਲੋ ਜਿਹੜੇ ਜਥੇਦਾਰ ਹੈ, ਸਾਨੂੰ ਤਾਂ ਜੋ ਅਰਦਾਸ ਹੋ ਕੇ ਲੱਗ ਗਏ, ਸਾਡੇ ਤਾਂ ਸਿਰ ਮੱਥੇ ਨੇ, ਅਸੀਂ ਤਾਂ ਜਥੇਦਾਰਾਂ ਦੇ ਮਗਰ ਨਹੀਂ, ਅਸੀਂ ਤਾਂ akal takht sahib ਦੇ ਹੁਕਮਨਾਮੇ ਦੇ ਮਗਰ ਜਾਣਾ ਆ, ਠੀਕ ਹੈ। ਬਟ ਮੇਨ ਮਕਸਦ ਜਿਹੜੀ ਸੀਗੀ, ਦੋ ਜਥੇਦਾਰਾਂ ਨੂੰ ਤਾਂ ਬੁਲਾਇਆ ਸੀਗਾ, ਪਰ ਮੇਨ ਮਕਸਦ ਉਹਨਾਂ ਦਾ ਸੁਖਬੀਰ ਬਾਦਲ ਸੀਗਾ। ਠੀਕ ਹੈ, ਤੇ ਇਹਦੇ ਵਿੱਚ ਮੇਨ ਗੱਲ ਇਹ ਆ ਵੀ ਸੁਖਬੀਰ ਬਾਦਲ ਨੂੰ ਬਾਰ-ਬਾਰ ਇਸੇ ਕਰਕੇ ਟਾਰਗੇਟ ਕੀਤਾ ਜਾਂਦਾ ਆ ਕਿ ਇੱਕ ਤਾਂ ਉਹਨਾਂ ਨੂੰ ਹਾਈਲਾਈਟ ਕੀਤਾ ਜਾਂਦਾ ਆ। ਇੱਕ ਇਹ ਤਾਂ ਤੁਸੀਂ ਗੱਲ ਸਮਝਦੇ ਹੋਵੋਗੇ, ਜਿਹੜੀ ਚੀਜ਼ ਡਿੱਗਦੀ ਹੋਵੇ ਭਾਵੇਂ ਉਹਨੂੰ ਨੈਗੇਟਿਵ ਆਪਾਂ ਦਈਏ ਪ੍ਰੈਸ਼ਰ, ਤਾਂ ਫਿਰ ਵੀ ਉਹ ਲੋਕਾਂ ਦੀ ਨਿਗਾਹ ਦੇ ਵਿੱਚ ਆਉਂਦੇ ਰਹਿੰਦੇ ਆ। ਸੋ ਇਹੀ ਗੱਲ ਮੇਨ ਆ। ਬੁਲਾਇਆ ਤਾਂ ਉਹਨਾਂ ਨੂੰ ਗਿਆ ਸੀਗਾ, ਦੋਨੇ ਜਥੇਦਾਰਾਂ ਨੂੰ ਤੇ ਸੁਖਬੀਰ ਬਾਦਲ ਨੂੰ ਬੁਲਾਇਆ ਗਿਆ ਸੀਗਾ, ਪਰ ਜਿਹੜਾ ਉਹਦੇ ਵਿੱਚ ਮੇਨ ਮਕਸਦ ਸੀਗਾ ਉਹ ਅਕਾਲੀ ਦਲ ਨੂੰ ਹਾਈਪ ਦੇਣਾ ਸੀਗਾ, ਜੋ ਕਿ ਪਿੱਛੋਂ ਇੱਕ ਜਿੱਦਾਂ ਦੀਪ ਸਿੱਧੂ ਕਹਿੰਦਾ ਨਾ, ਇੱਕ ਡੀਪ ਸਟੇਟ ਦੀ ਇੱਕ ਚਾਲ ਹੁੰਦੀ ਆ, ਧਰਮ ਨੂੰ ਕਿੱਦਾਂ ਉੱਪਰ ਚੱਕਣਾ, ਕਿੱਦਾਂ ਥੱਲੇ ਰੱਖਣਾ, ਕਿਹੜੀ ਸਾਡੀ ਰਾਜਨੀਤੀ ਹੈਗੀ ਆ, ਕਿਹੜੀ ਨਹੀਂ ਆ, ਇਹ ਬੜੀ ਡੀਪ ਗੱਲ ਆ ਤੇ ਖੁੱਲ੍ਹ ਕੇ ਗੱਲ ਕਿਸੇ ਦਿਨ ਹੋਰ ਕਰਨ ਵਾਲੀ ਆ ਇਹ। ਹਾਂਜੀ।
ਜਿਵੇਂ ਹੁਣ ਇਹ ਤਖਤ ਸਾਹਿਬਾਨਾਂ ਦੇ ਵਿੱਚ ਆਪਸੀ ਜਿਹੜਾ ਮਸਲਾ ਉਲਝਿਆ ਪਿਆ ਵਾ, ਕੀ ਇਹਨਾਂ ਦਾ ਕੀ ਪ੍ਰਭਾਵ ਪਏਗਾ ਆਉਣ ਵਾਲੀ ਜਨਰੇਸ਼ਨ ਤੇ ਕਹਿ ਸਕਦੇ, ਜਾਂ ਸਿੱਖ ਕੌਮ ਤੇ ਕੀ ਪ੍ਰਭਾਵ ਪਊਗਾ? ਕਿਉਂਕਿ ਜਦੋਂ ਵੀ ਕੋਈ ਚੀਜ਼ ਪੈਦਾ ਹੁੰਦੀ ਆ, ਉਹਦੇ ਦੋ ਪੱਖ ਹੁੰਦੇ ਨਾ, ਇੱਕ ਚੰਗਾ ਪੱਖ ਤੇ ਇੱਕ ਮੰਦਾ ਪੱਖ ਵੇਖਿਆ ਜਾਂਦਾ ਹੈ, ਉਹਦਾ ਪ੍ਰਭਾਵ ਵੀ ਕੋਈ ਨਾ ਕੋਈ ਉਹ ਛੱਡਦੀ ਚੀਜ਼।
ਦੇਖੋ ਜੀ, ਜਿਹੜੇ ਤਖਤ ਸੀ ਨਾ ਸਾਡੇ, ਇਹ ਸਾਡੀਆਂ ਜਿਹੜੀਆਂ ਸੰਪਰਦਾਵਾਂ ਸੀਗੀਆਂ, ਜਿਹੜੇ ਸਾਡੇ ਦਲ ਪੰਥ ਸੀ, ਇਹਨਾਂ ਦੇ ਕੋਲ ਹੁੰਦੇ ਸੀਗੇ। ਜਦੋਂ ਅਸੀਂ ਤਖਤਾਂ ਦੇ ਉੱਤੇ ਕੁਰਸੀਆਂ ਡਾਹ ਕੇ ਬੈਠਣ ਲੱਗ ਗਏ, ਠੀਕ ਹੈ, ਤਖਤ ਹੁਣ ਤੁਸੀਂ akal takht sahib ਜਾਣਾ, ਜਥੇਦਾਰ ਸਾਹਿਬ ਕੋਲ ਜਾਣਾ, ਉਹਨਾਂ ਦੇ ਜਿਹੜੇ ਪੀਏ ਸਾਹਿਬਾਨ ਹੋਣਗੇ ਜਥੇਦਾਰ ਸਾਹਿਬਾਨ ਦੇ, ਤੁਸੀਂ ਉਹਨਾਂ ਦੇ ਸੂਰਤ ਵੱਲ ਦੇਖਿਓ, ਤੁਹਾਨੂੰ ਲੱਗੂਗਾ ਨਹੀਂ ਵੀ ਇਹ ਅਕਾਲੀ ਫੂਲਾ ਸਿੰਘ ਜੀ ਦੇ ਪੀਏ ਨੇ। ਠੀਕ ਹੈ, ਸੋ ਮੇਨ ਗੱਲ ਇਹ ਆ ਵੀ ਜਿਹੜਾ ਸਾਡੇ ਤਖਤ ਸੀ ਨਾ, ਇਹ ਸਾਡੀਆਂ ਜਥੇਬੰਦੀਆਂ ਦੇ ਸੀਗੇ, ਨਿਹੰਗ ਸਿੰਘਾਂ ਦੇ ਸੀ, ਟਕਸਾਲ ਦੇ ਸੀ। ਹੁਣ ਤੱਕ ਜਿੰਨੇ ਵੀ ਤਖਤ ਆਏ ਨੇ, ਸਾਰੇ ਟਕਸਾਲ ਦੇ ਹੋਏ ਨੇ ਜਾਂ ਬੁੱਢਾ ਦਲ ਦੇ ਹੋਏ ਨੇ। ਉਹਨਾਂ ਨੇ ਬੜੇ ਸੁਚੱਜੇ ਢੰਗ ਦੇ ਨਾਲ ਨਾ ਇਹਨਾਂ ਸਾਰੇ ਤਖਤਾਂ ਨੂੰ ਸਾਂਭ ਕੇ ਰੱਖਿਆ ਹੋਇਆ ਸੀਗਾ, ਕਿਉਂਕਿ ਸਾਡੇ ਬਲੱਡ ਲਾਈਨ ਦੇ ਵਿੱਚ ਇਹ ਆ ਵੀ ਅਸੀਂ ਕਿੱਦਾਂ ਕਿਸੇ ਨੂੰ ਰੂਲ ਕਰਨਾ ਆ। ਤੇ ਜਿਹੜੇ ਹੁਣ ਬੰਦਿਆਂ ਨੇ, ਅੱਧਿਆਂ ਨੇ ਨਾ ਮਰਿਆਦਾ ਦੇ ਵਿੱਚ ਉਹਨਾਂ ਦਾ ਰਹਿਣ ਸਹਿਣ ਆ, ਨਾ ਸਿੱਖ ਪੰਥ ਦੀ ਮਰਿਆਦਾ ਦੇ ਵਿੱਚ ਉਹਨਾਂ ਦੀ ਵਿਸ਼ਵਾਸ ਆ। ਹੁਣ ਜਿਹੜੇ ਪਹਿਲਾਂ akal takht sahib ਦੇ ਜਥੇਦਾਰ ਸੀਗੇ, ਬਹੁਤ ਵੱਡੀ ਗੱਲ ਚੱਲ ਜਣੀ ਆ, ਜਦੋਂ ਇੱਕ ਕੇਸਗੜ੍ਹ ਸਾਹਿਬ ਦੇ ਪਹਿਲਾਂ ਜਥੇਦਾਰ ਸੀ, ਉਹਨਾਂ ਨੇ ਉੱਥੇ ਇੱਕ ਐਕਸੀਡੈਂਟ ਹੋਇਆ ਸੀ, ਕਿਸੇ ਨੇ ਬੀੜੀ ਪੀ ਕੇ ਤਖਤ ਸਾਹਿਬ ਦੇ ਉੱਤੇ ਸਿੱਟਤੀ ਸੀਗੀ। 2-3 ਸਾਲ ਪੁਰਾਣੀ ਗੱਲ ਆ। ਉਹ ਜਥੇਦਾਰ ਦਾ ਇਹ ਬਿਆਨ ਆਂਦਾ ਸੀਗਾ, ਜਿਨ੍ਹਾਂ ਦੇ ਪਿੱਛੇ ਅਸੀਂ ਲੜਦੇ ਪਏ ਆ ਵੀ ਇਹਨਾਂ ਨੂੰ ਮਰਿਆਦਾ ਬਿਨਾਂ ਮਰਿਆਦਾ ਤੋਂ ਉਤਾਰਤਾ, ਉਹ ਕਹਿੰਦੇ ਫਿਰ ਕੀ ਹੋ ਗਿਆ, ਕਹਿੰਦੇ ਜਿੱਦਾਂ ਦੇ ਐਕਸੀਡੈਂਟ ਹੁੰਦੇ ਰਹਿੰਦੇ ਆ।
ਇੱਕ ਤਖਤ ਜਿੱਥੇ ਸਿੱਖ ਪੰਥ ਦਾ ਜਨਮ ਹੋਇਆ, ਠੀਕ ਹੈ ਨਾ, ਕੇਸਗੜ੍ਹ ਸਾਹਿਬ ਦੇ ਉੱਤੇ ਕਿਸੇ ਨੇ ਬੀੜੀ ਪੀ ਕੇ ਸਿੱਟਤੀ ਜਾਣ ਬੁੱਝ ਕੇ, ਉਸ ਗੱਲ ਨੂੰ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਕਹਿੰਦੇ ਇਦਾਂ ਦੇ ਐਕਸੀਡੈਂਟ ਹੁੰਦੇ ਰਹਿੰਦੇ, ਤੇ ਅਸੀਂ ਉਹ ਜਥੇਦਾਰ ਦੇ ਪਿੱਛੇ ਲੜਦੇ ਪਏ ਸੀਗੇ ਵੀ ਇਹਨਾਂ ਨੂੰ ਬਿਨਾਂ ਮਰਿਆਦਾ ਤੋਂ ਉਤਾਰਤਾ।
ਬਹੁਤ ਵੱਡੀ ਗੱਲ ਆ।
ਸੋ ਇਦਾਂ ਦੇ ਜਥੇਦਾਰ ਜਿਹੜੇ ਸਾਡੇ ਸਿਰਾਂ ਦੇ ਉੱਤੇ ਬੈਠਣਗੇ ਤਾਂ ਫਿਰ ਆਪਣੇ ਆਪ ਹੀ ਮਾਣ ਮਰਿਆਦਾ ਭੰਗ ਹੋਊਗੀ।
ਬਿਲਕੁਲ।
ਹੁਣ ਇਹਨਾਂ ਨੂੰ ਤੁਸੀਂ ਇੱਕ ਸਵਾਲ ਕਰ ਲਿਓ ਕਿਸੇ ਦਿਨ, ਕਿਸੇ ਵੀ ਜਥੇਦਾਰ ਨੂੰ ਕਰ ਲਿਓ, ਆਪਣੇ ਕਲੀਅਰ ਦੇਣ ਇਹ ਵੀ ਦਸਮ ਦਰਬਾਰ ਦੇ ਬਾਰੇ, ਦਸਮ ਗ੍ਰੰਥ ਦੇ ਬਾਰੇ ਇਹਨਾਂ ਦਾ ਕੀ ਵਿਚਾਰ ਆ। ਇਹਨਾਂ ਦੀ ਇੱਕ ਸੋਚ ਹੋ ਹੀ ਨਹੀਂ ਸਕਦੀ। ਹੁਣ ਜਿਹੜੇ ਗੜਗੱਜ ਜੀ ਨੇ, ਇਹ ਇਹਨਾਂ ਦਾ ਪਿਛੋਕੜ ਥੋੜ੍ਹਾ ਜਿਹਾ ਜੇ ਆਪਾਂ ਦੇਖੀਏ, ਚਲੋ ਸਤਿਕਾਰਯੋਗ ਨੇ ਹਨਾ ਸਾਡੇ ਜਥੇਦਾਰ ਨੇ, ਉਹ ਮਿਸ਼ਨਰੀ ਕਾਲਜ ਦੇ ਨੇ, ਤੇ ਮਿਸ਼ਨਰੀ ਕਾਲਜ ਵਾਲੇ ਜਿਹੜੇ ਦਸਮ ਦਰਬਾਰ ਦੇ ਪ੍ਰਚਾਰ ਆ ਉਹਦੇ ਤੇ ਟੋਟਲੀ ਰੋਕ ਲਾ ਰਹੇ ਨੇ, ਠੀਕ ਹੈ ਨਾ। ਫਿਰ ਇਹ ਸਾਡੇ ਅੱਗੇ ਜਿਹੜਾ ਸਾਡਾ ਇਤਿਹਾਸ ਹੈ ਜਾਂ ਸਾਡਾ ਰਹਿਣ ਸਹਿਣ ਹੈ ਉਹਦੇ ਬਾਰੇ ਕਿੱਦਾਂ ਪ੍ਰਚਾਰ ਕਰ ਲੈਣਗੇ? ਤੇ ਹੁਣ ਜਿਹੜਾ hazur sahib ਜਿਹੜਾ ਤਖਤ ਆ, ਉੱਥੇ ਦਸਮ ਦਰਬਾਰ ਦਾ ਪ੍ਰਕਾਸ਼ ਆ। ਸੋ ਇਹੀ ਜਦੋਂ ਅਸੀਂ ਗੱਲਾਂ ਦੇ ਵਿੱਚ ਉਲਝ ਕੇ ਰਹਿ ਜਾਂਦੇ ਆ ਤਾਂ ਫਿਰ ਅਸੀਂ ਆਪਸ ਦੇ ਵਿੱਚ ਮਤਭੇਦ ਕਿੱਦਾਂ ਦੂਰ ਕਰੀਏ, ਠੀਕ ਹੈ ਨਾ। ਕਿਸੇ ਟਾਈਮ ਦੇ ਉੱਤੇ ਜਿਹੜੇ ਸਾਡੇ ਦੁਸ਼ਮਣ ਹੁੰਦੇ ਸੀ ਨਾ, ਉਹ ਬਾਹਰੋਂ ਆਉਂਦੇ ਹੁੰਦੇ ਸੀਗੇ, ਬਾਹਰ ਦੇ ਧਰਮ ਦੇ ਹੁੰਦੇ ਸੀ, ਪਰ ਅੱਜ ਸਾਡੇ ਜਿਹੜੇ ਦੁਸ਼ਮਣ ਆ ਉਹ ਕਿਰਪਾਨਾਂ ਵਾਲੇ ਆ, ਪੱਗਾਂ ਵਾਲੇ ਆ, ਸਾਡੇ ਆਪਣੇ ਦਲ ਪੰਥ ਵਾਲੇ ਆ, ਤੇ ਅਸੀਂ ਉਹਨਾਂ ਨੂੰ ਆਪਣੇ ਦੁਸ਼ਮਣ ਸਮਝ ਕੇ ਬਹਿ ਗਏ ਆ। ਸਮਝ ਗਏ? ਇਸੇ ਕਰਕੇ ਸਾਡੇ ਤਿੰਨੇ ਤਖਤਾਂ ਦੀ ਸੋਚ ਆਪਸ ਦੇ ਵਿੱਚ ਨਹੀਂ ਮਿਲਦੀ, ਤਿੰਨੇ ਜਿਹੜੇ punjab ਦੇ ਆ ਤੇ ਦੋ ਜਿਹੜੇ punjab ਤੋਂ ਬਾਹਰ ਵਾਲੇ ਆ।
ਤੁਸੀਂ ਕੁਲਦੀਪ ਸਿੰਘ ਗੜਗੱਜ ਦੀ ਗੱਲ ਕੀਤੀ, ਜੇਕਰ ਜਦੋਂ ਉਹਨਾਂ ਨੂੰ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ ਜਥੇਦਾਰ ਸੌਂਪਿਆ ਗਿਆ, akal takht sahib ਦੇ ਬਣਾਇਆ ਗਿਆ, ਤਾਂ ਉਸ ਟਾਈਮ ਵੀ ਕਾਫੀ ਮੁੱਦਾ ਭਖਿਆ ਸੀ ਹਨਾ, ਕਿ ਇਹ ਮਰਿਆਦਾ ਦੇ ਅਕੋਰਡਿੰਗ ਸੀ ਜਾਂ ਨਹੀਂ, ਤੁਸੀਂ ਕਿਵੇਂ ਵੇਖਦੇ ਹੋ ਇਸ ਚੀਜ਼ ਨੂੰ?
ਹੂੰ ਹੂੰ ਦੇਖੋ ਜੀ, ਮਰਿਆਦਾ ਤਾਂ ਉਦੋਂ ਹੈ ਨਹੀਂ ਸੀਗੀ। ਪਹਿਲੀ ਗੱਲ ਹੈ ਜਿਹੜੇ akal takht sahib ਦੀ ਮਰਿਆਦਾ ਲੱਗਣ ਵਾਲੀ ਹੈ, ਇਹ ਕੋਈ ਗੁਰੂ ਸਾਹਿਬ ਦੇ ਟਾਈਮ ਤੋਂ ਨਹੀਂ ਹੈਗੀ। ਇਹ ਮਰਿਆਦਾ ਅਸੀਂ ਆਪ ਮਤਲਬ ਜਿਹੜੇ ਸਾਡੇ ਸੂਝਵਾਨ ਸਿੱਖ ਨੇ ਉਹਨਾਂ ਨੇ ਬਣਾਈ ਆ ਇਹ ਮਰਿਆਦਾ, ਹਨਾ, ਵੀ ਸਾਰੇ ਜਥੇਬੰਦੀਆਂ ਪੱਗ ਲੈ ਕੇ ਆਉਂਦੀਆਂ ਨੇ, ਹਨਾ, ਜਿਹਨੂੰ ਦਸਤਾਰ ਕਹਿ ਦਿੰਦੇ ਹਾਂ ਆਪਾਂ, ਤੇ ਨਿਹੰਗ ਸਿੰਘ ਜਥੇਬੰਦੀਆਂ ਜਾਂ ਬਾਕੀ ਆ। ਤੇ ਹੁਣ ਇਹ ਕਹਿੰਦੇ ਵੀ ਜਦੋਂ ਅਕਾਲੀ ਫੂਲਾ ਸਿੰਘ ਜੀ ਨੂੰ ਜਥੇਦਾਰ ਲਾਇਆ, ਉਦੋਂ ਸਾਰੀਆਂ ਸੰਪਰਦਾਵਾਂ ਜਿਹੜੀਆਂ ਮਿਸਲਾਂ ਸੀ ਇਕੱਠੀਆਂ ਸੀਗੀਆਂ। ਹੁਣ ਅੱਧੀਆਂ ਤਾਂ ਮਿਸਲਾਂ ਹੀ ਨਹੀਂ ਹੈਗੀਆਂ, ਫਿਰ ਅਸੀਂ ਉਹ ਮਿਸਲਾਂ ਕਿੱਥੋਂ ਲੈ ਕੇ ਆਈਏ ਉਨੀਆਂ ਪੱਗਾਂ, ਠੀਕ ਹੈ ਨਾ।
ਬਿਲਕੁਲ।
ਸੋ ਇਸ ਕਰਕੇ ਉਹਨਾਂ ਨੂੰ ਭਾਵੇਂ ਲਾਇਆ ਗਿਆ ਆ ਉਹਨਾਂ ਦੇ ਬਿਨਾਂ ਮਰਿਆਦਾ ਤੋਂ, ਪਰ ਅਸੀਂ ਇਸ ਗੱਲ ਤੋਂ ਵੀ ਨਹੀਂ ਉਹਨਾਂ ਦੇ ਨਾਲ ਲੜ ਸਕਦੇ ਵੀ ਜਿਹੜੇ ਪਹਿਲੇ ਜਥੇਦਾਰ ਸੀਗੇ ਉਹ ਸਹੀ ਸੀਗੇ, ਜਿੱਦਾਂ ਹੁਣ ਮੈਂ ਤੁਹਾਨੂੰ ਦੱਸ ਕੇ ਹੀ ਹਟਿਆ ਉਹਨਾਂ ਨੇ ਕੀ ਕੀਤਾ ਆ। ਸੋ ਜਿਹੜੇ ਇੰਨਾ ਕੁ ਡਿਸੀਜਨ ਨਹੀਂ ਸੀ ਲੈ ਸਕਦੇ, ਠੀਕ ਹੈ, ਜੋ ਸੁਖਬੀਰ ਬਾਦਲ ਨੂੰ ਉੱਥੇ ਤਖਤ ਦੇ ਉੱਤੇ ਨਹੀਂ ਸੀ ਬੁਲਾ ਸਕਦੇ, ਅਸੀਂ ਉਹਨਾਂ ਦੇ ਪਿੱਛੇ ਲੜਦੇ ਪਏ ਹਾਂ, ਠੀਕ ਹੈ। ਭਾਵੇਂ ਬੰਦਾ ਮਰਿਆਦਾ ਦੇ ਵਿੱਚ ਹੈ ਜਾਂ ਨਹੀਂ ਹੈ, ਪਰ ਅੱਜ ਉਹ ਕੰਮ ਸਹੀ ਕਰਦਾ, ਅਸੀਂ ਮਾੜੀ ਜਿਹੀ ਇਹ ਗੱਲ ਨੋਟ ਕਰਨ ਵਾਲੀ ਆ। ਗੜਗੱਜ ਸਾਹਿਬ ਹੁਣ ਇਸ ਟਾਈਮ ਪਿੰਡਾਂ ਦੇ ਵਿੱਚ ਜਾ ਰਹੇ ਨੇ, ਠੀਕ ਹੈ। ਬਾਕੀ ਨਿਊਜ਼ ਦੇ ਵਿੱਚ ਹੀ ਸੁਣਨ ਦੇ ਵਿੱਚ ਆ ਵੀ ਉਹ ਜਿਹੜੇ ਆਪਣੇ ਰੰਗਰੇਟੇ ਸਿੱਖ ਨੇ ਉਹਨਾਂ ਨੂੰ ਜੋੜ ਰਹੇ ਨੇ, ਜਾਂ ਹੋਰ ਕਈਆਂ ਦੇ ਵਿੱਚ ਪ੍ਰਚਾਰ ਸਹੀ ਕਰਨੇ ਨੇ, ਜਿਹੜਾ ਕਿ ਇੱਕ ਜਥੇਦਾਰ ਦਾ ਕੰਮ ਆ। ਭਾਵੇਂ ਉਹ ਮਰਿਆਦਾ ਤੋਂ ਉਲਟ ਲੱਗੇ ਨੇ, ਪਰ ਕੁਛ ਕੁ ਹੱਦ ਤੱਕ ਫਿਲਹਾਲ ਸਹੀ ਚੱਲਦੇ ਪਏ ਨੇ। ਬਾਕੀ ਜਦੋਂ ਹੋ ਗਏ ਤਾਂ ਅਸੀਂ ਵਿਰੋਧ ਤਾਂ ਚਲੋ ਇਹਨਾਂ ਦਾ ਕੀ ਕਰਨਾ ਆ, ਪਰ ਕਰ ਸਕਦੇ ਹਾਂ, ਅਸੀਂ ਗੱਲਬਾਤ ਕਰ ਸਕਦੇ। ਪਰ ਜੇ ਜਿਨ੍ਹਾਂ ਨੂੰ ਗੜਗੱਜ ਸਾਹਿਬ ਵੀ ਨਹੀਂ ਸਹੀ ਲੱਗਦੇ, ਫਿਰ ਉਹਨਾਂ ਨੂੰ ਅਸੀਂ ਇੱਕੋ ਹੀ ਗੱਲ ਕਵਾਂਗੇ, ਭਾਈ ਜੋ ਸਰਬੱਤ ਖਾਲਸਾ ਹੋਇਆ ਸੀ ਉਹਨਾਂ ਦੇ ਵੱਲੋਂ ਜਿਹੜੇ ਜਥੇਦਾਰ ਥਾਪੇ ਸੀ ਉਹਨਾਂ ਨੂੰ ਮੰਨ ਲਓ ਫਿਰ ਤੁਸੀਂ।
ਕਿਤੇ ਨਾ ਕਿਤੇ ਇਹ ਵੀ ਕਿਹਾ ਜਾਂਦਾ ਨਾ ਕਿ ਰਾਜੋਆਣਾ ਭਾਈ ਸਾਹਿਬ ਨੇ ਹਨਾ, ਉਹਨਾਂ ਨੂੰ akal takht sahib ਦੇ ਜਥੇਦਾਰ ਬਣਾਇਆ ਜਾਵੇਗਾ।
ਬਿਲਕੁਲ, ਉਹ ਫਿਰ ਅਕਾਲੀ ਦਲ ਦੀ ਗੱਲ ਕਰਦੇ ਆ ਨਾ, ਉਹ ਸੁਖਬੀਰ ਬਾਦਲ ਦੀ ਗੱਲ ਕਰਦੇ, ਉਹਨਾਂ ਨੂੰ ਤਾਂ ਜਥੇਦਾਰ ਬਣਾਉਣ ਦੀ ਲੋੜ ਹੈ ਫਿਰ ਜਿਨ੍ਹਾਂ ਨੂੰ 3 ਲੱਖ ਸਿੱਖਾਂ ਨੇ, ਠੀਕ ਹੈ, ਆਪਣੇ ਸਰਬੱਤ ਖਾਲਸੇ ਦੇ ਟਾਈਮ ਦੇ ਵਿੱਚ ਜਿਨ੍ਹਾਂ ਨੂੰ ਬੁਲਾਇਆ ਸੀਗਾ ਭਾਈ ਜਗਤਾਰ ਸਿੰਘ ਹਵਾਰੇ ਨੂੰ, ਉਹਨਾਂ ਦੀ ਗੱਲ ਕਿਉਂ ਨਹੀਂ ਕਰਦੇ? ਠੀਕ ਹੈ, ਕਿਉਂਕਿ ਉਹ ਭਾਈ ਰਾਜੋਆਣੇ ਦੀ ਗੱਲ ਇਸ ਕਰਕੇ ਆ ਕਿਉਂਕਿ ਉਹਨਾਂ ਦੀ ਜਿਹੜੀ ਸਿਸਟਰ ਆ ਉਹ ਅਕਾਲੀ ਦਲ ਦੇ ਮੇਨ ਆ। ਅਕਾਲੀ ਦਲ ਦੇ ਵਿੱਚ ਉਹਨਾਂ ਦੀ ਗੱਲਬਾਤ ਹੈ, ਉਹ ਹਮੇਸ਼ਾ ਸੁਖਬੀਰ ਬਾਦਲ ਨੂੰ ਪੰਪ ਦਿੰਦੇ ਰਹਿੰਦੇ ਆ। ਜਦੋਂ ਸੰਗਰੂਰ ਇਲੈਕਸ਼ਨ ਸੀਗੇ ਉਹਨਾਂ ਨੂੰ ਟਿਕਟ ਵੀ ਦਿੱਤੀ ਗਈ ਸੀਗੀ ਇਸੇ ਕਰਕੇ ਵੀ ਜੇ akal takht sahib ਦੇ ਰਾਜੋਆਣਾ ਜੀ ਲੱਗੇ, ਵੈਸੇ ਸਤਿਕਾਰਯੋਗ ਨੇ, ਉਹਨਾਂ ਨੇ ਜੋ ਵੀ ਉਹਨਾਂ ਨੇ ਕਾਰਜ ਕੀਤੇ ਨੇ, ਪਰ ਇਸੇ ਕਰਕੇ ਉਹਨਾਂ ਨੂੰ ਇਦਾਂ ਕੀਤਾ ਗਿਆ, ਗੱਲ ਉੱਠ ਰਹੀ ਹੈ ਕਿਉਂਕਿ ਸੁਖਬੀਰ ਬਾਦਲ ਦੇ ਵੱਲ ਦਾ ਪੱਤਾ ਸਿੱਟਣਗੇ। ਜਿਹੜੇ ਦਾਗੀ ਆ ਤੇ ਬਾਗੀ ਆ ਫਿਰ ਤਾਂ ਇੱਕ ਇਕੱਠੇ ਹੀ ਹੋ ਜਾਣਗੇ ਉਹ।
ਹੂੰ ਹੂੰ akal takht sahib ਵੱਲੋਂ ਜੋ ਕਾਰਵਾਈ ਪਟਨਾ ਸਾਹਿਬ ਦੇ ਪ੍ਰਬੰਧਕਾਂ ਤੇ ਕੀਤੀ ਗਈ, ਇਹਨੂੰ ਕਿਵੇਂ ਵੇਖਦੇ ਹੋ ਤੁਸੀਂ?
ਹਾਂਜੀ। ਬਹੁਤ ਸਹੀ ਕੀਤੀ ਗਈ ਹੈ। ਇਹਦੇ ਵਿੱਚ ਵੈਸੇ ਜਥੇਦਾਰ ਸਾਹਿਬ ਨੇ ਥੋੜ੍ਹੀ ਜਿਹੀ ਢਿੱਲ ਵਰਤੀ ਆ। ਚਲੋ ਅਕਾਲੀ ਫੂਲਾ ਸਿੰਘ ਤਾਂ ਕੋਈ ਬਣ ਨਹੀਂ ਸਕਦਾ ਕਿਉਂਕਿ ਜੋ ਉਹਨਾਂ ਨੇ ਕੀਤਾ ਉਹਨਾਂ ਨੇ ਆ, ਬਟ ਜੇ ਜਥੇਦਾਰ ਸਾਹਿਬ ਉਹਨਾਂ ਦੇ ਰਸਤੇ ਦੇ ਉੱਤੇ ਤੁਰੇ ਆ, ਹੁਣ ਜਿਸ ਤਰੀਕੇ ਦੇ ਨਾਲ ਉਹ ਇੱਕ ਤਰ੍ਹਾਂ ਦੇ ਬਾਗੀ ਹੋ ਕੇ ਬਾਕੀਆਂ ਦੇ ਨਾਲ ਚੱਲੇ ਆ, ਤਾਂ ਜ਼ਰੂਰੀ ਆ ਵੀ ਉਹ ਇੱਦਾਂ ਦੇ ਕਾਰਜ ਬਹੁਤ ਵਧੀਆ ਕਰਦੇ ਆ ਤੇ ਥੋੜ੍ਹੇ ਸਖਤ ਹੋ ਕੇ ਕਰਨ। ਕਿਉਂਕਿ ਦੇਖੋ ਗੁਰਬਾਣੀ ਦੇ ਵਿੱਚ ਵੀ ਆਪਾਂ ਪੜ੍ਹਦੇ ਆ ਨਾ, ਹਨਾ, ਵੀ ਗੁਰੂ ਸਾਹਿਬ ਨੇ ਕਿਤੇ ਵੀ ਪਾਸੇ ਢਿੱਲ ਨਹੀਂ ਦਿੱਤੀ ਹੈਗੀ। ਜਾਓ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੋਰੀ ਆਓ, ਹਨਾ, ਵੀ ਉਹਨਾਂ ਨੇ ਕਿਹਾ ਵੀ ਸਪਸ਼ਟ ਗੱਲ ਕਰਤੀ ਹੈ ਵੀ ਜਿਹਦੇ ਕੋਲ ਹੈਗਾ ਆ ਤਾਂ ਆਜੋ, ਨਹੀਂ ਤਾਂ ਮਰਜ਼ੀ ਆ ਤੁਹਾਡੀ, ਠੀਕ ਹੈ ਨਾ। ਸੋ ਫਿਰ ਜਿਹੜੇ ਇੱਥੇ ਰੂਲ ਕਰਨ ਵਾਲੇ ਆ ਸਾਡੇ ਉੱਤੇ, ਜਿਹੜੇ ਸਾਡੇ ਜਥੇਦਾਰ ਆ, ਉਹ ਥੋੜ੍ਹੀ ਜਿਹੀ ਢਿੱਲ ਕਿਉਂ ਵਰਤਣ? ਜੇ ਕੋਈ ਵੀ ਗਲਤੀ ਕਰਦਾ ਆ ਤਾਂ ਸਾਰਿਆਂ ਨੂੰ ਬਰਾਬਰ ਦਾ ਅਧਿਕਾਰ ਦੇ ਕੇ ਨਾਲ ਦੀ ਨਾਲ ਕਾਰਵਾਈ ਕਰਨ, ਥੋੜ੍ਹੀ ਢਿੱਲ ਆ ਉਹਨਾਂ ਵੱਲੋਂ।
ਇਸ ਮੁੱਦੇ ਉੱਤੇ ਨਾ ਸਿਮਰਨਜੀਤ ਸਿੰਘ ਮਾਨ ਨੇ ਵੀ ਆਪਣਾ ਬਿਆਨ ਦਿੱਤਾ, ਭਾਵੇਂ ਕਿ ਉਹ ਐਂਟੀ ਪਾਰਟੀ ਆ, ਸੁਖਬੀਰ ਬਾਦਲ ਦੇ ਹੱਕ ਦੇ ਵਿੱਚ ਮਾਨ ਦਿੱਤਾ ਉਹਨਾਂ ਨੇ ਬਿਆਨ।
ਜੀ।
ਕਿਵੇਂ ਵੇਖਦੇ ਹੋ ਤੁਸੀਂ ਇਹਨਾਂ ਨੂੰ?
ਮਾਨ ਸਾਹਿਬ ਇਹੋ ਜਿਹੇ ਬਿਆਨ ਦਿੰਦੇ ਰਹਿੰਦੇ ਨੇ। ਉਹਨਾਂ ਦੇ ਅਸਲ ਦੇ ਵਿੱਚ ਕੀ ਆ ਵੀ ਜਿਹੜਾ ਸਿਮਰਨਜੀਤ ਸਿੰਘ ਮਾਨ ਆ, ਉਹਨਾਂ ਦੇ ਜਿਹੜੇ ਬਿਆਨ ਹੁੰਦੇ ਆ ਨਾ, ਇੱਕ ਤਾਂ ਮੀਡੀਆ ਬਹੁਤ ਛੋਟਾ ਚਲਾਉਂਦਾ ਆ, ਉਹਨਾਂ ਦੀ ਅੱਧੀ ਗੱਲ ਚਲਾਉਂਦਾ ਆ, ਤੇ ਇੱਕ ਬਜ਼ੁਰਗ ਹੋਣ ਕਰਕੇ ਨਾ ਉਹਨਾਂ ਦੇ ਜਿਹੜੇ ਥੋੜ੍ਹੇ ਬਿਆਨ ਆ ਉਹ ਐਕਸਪਲੇਨ ਥੋੜ੍ਹਾ ਘੱਟ ਕਰ ਸਕਦੇ ਆ, ਹਨਾ। ਤੇ ਜਿੱਦਾਂ ਉਹਨਾਂ ਨੇ ਕਿਹਾ ਵੀ ਇਹ ਇੱਦਾਂ ਨਹੀਂ ਕਰ ਸਕਦੇ, ਹੁਣ ਆਪਾਂ ਜਿਹੜੀਆਂ ਪਹਿਲਾਂ ਗੱਲਾਂ ਕਰ ਚੁੱਕੇ ਆ ਵੀ ਸਿਮਰਨਜੀਤ ਸਿੰਘ ਮਾਨ ਦਾ ਇਹੀ ਕਹਿਣਾ, ਕਿਸੇ ਨੇ ਇਹ ਗੱਲ ਨਹੀਂ ਕੀਤੀ। ਕਈ ਲੀਡਰ ਆ, ਕਈ ਕਥਾਵਾਚਕ ਨੇ, ਕਈ ਕੁਛ ਨੇ ਜਿਹੜੇ ਆਪਣੇ ਆਪ ਨੂੰ ਪੰਥਕ ਅਖਾਉਂਦੇ ਨੇ, ਹਨਾ, ਕਿਸੇ ਨੂੰ ਇਸ ਗੱਲ ਤੋਂ ਹੋਣ ਤੋਂ ਪਹਿਲਾਂ ਪਤਾ ਹੀ ਨਹੀਂ ਸੀਗਾ ਵੀ ਪਟਨਾ ਸਾਹਿਬ ਦੇ ਕੋਲ ਅਧਿਕਾਰ ਹੀ ਨਹੀਂ ਹੈਗਾ ਕਿਸੇ ਨੂੰ ਤਨਖਾਹੀਆ ਕਰਾਰ ਦੇਣਾ। ਇਹੀ ਗੱਲ ਸਿਮਰਨਜੀਤ ਸਿੰਘ ਮਾਨ ਕਰ ਰਹੇ ਨੇ, ਠੀਕ ਹੈ। ਪਟਨਾ ਸਾਹਿਬ ਦੇ ਕੋਲ ਸਿਰਫ ਅਧਿਕਾਰ ਆ ਵੀ ਜੇ ਕੋਈ ਤੁਹਾਡੇ ਕੋਲ ਪੇਸ਼ ਹੁੰਦਾ ਆ ਆਪਣੀਆਂ ਗਲਤੀਆਂ ਲੈ ਕੇ, ਮਰਿਆਦਾ ਨੂੰ ਲੈ ਕੇ, ਤੁਸੀਂ ਉਹਨੂੰ ਹੀ ਕਰ ਸਕਦੇ ਹੋ। ਪਟਨਾ ਸਾਹਿਬ ਦੇ ਵਿੱਚ ਕਈ ਇਹੋ ਜਿਹੇ ਗੁਰੂ ਘਰਾਂ ਦੇ ਵਿੱਚ ਕੰਮ ਹੋ ਰਹੇ ਆ, ਉਹਨਾਂ ਨੂੰ ਕਿਉਂ ਨਹੀਂ ਉਹਨਾਂ ਨੇ ਬੁਲਾਇਆ?
ਪਟਨਾ ਸਾਹਿਬ ਦੀ ਪ੍ਰਬੰਧਕ ਕਮੇਟੀ ਦੇ ਅੰਡਰ ਇੱਕ ਬੱਚੀ ਦਾ ਰੇਪ ਹੋ ਗਿਆ ਗੁਰਦੁਆਰੇ ਦੇ ਵਿੱਚ, ਉੱਥੇ ਦੇ ਪ੍ਰਬੰਧਕ ਨੇ ਕੀਤਾ, ਨਿਊਜ਼ ਆਈਆਂ ਆ, ਪਰ ਨਿਊਜ਼ ਚੱਲੀਆਂ ਨਹੀਂ ਹੈਗੀਆਂ, ਕੁਛ ਨਹੀਂ ਹੋਇਆ, ਸਿਰਫ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਵਾਇਰਲ ਹੋਈ ਆ। ਉਹਨਾਂ ਨੂੰ ਕਿਉਂ ਨਹੀਂ ਬੁਲਾਇਆ ਉਹਨਾਂ ਨੇ? ਇਨਵੋਲਵ ਕਾਹਤੇ ਹੋ ਰਹੇ ਆ ਇੱਥੇ punjab ਦੇ ਵਿੱਚ? ਇਹ ਗੱਲਾਂ ਮਾਨ ਸਾਹਿਬ ਨੇ ਹੁਣ ਕੀਤੀਆਂ ਜਿਹੜੇ ਰੀਸੈਂਟਲੀ ਉਹਨਾਂ ਦੀ ਆਈ ਆ, ਤੇ ਉਹਨਾਂ ਦਾ ਮੇਨ ਕਹਿਣ ਦਾ ਇਹੀ ਮਤਲਬ ਸੀ, ਕਿਉਂਕਿ ਉਹਨਾਂ ਦੇ ਨਾਨਾ ਰੂੜ ਸਿੰਘ ਵੀ ਜਥੇਦਾਰ ਸੀਗੇ akal takht sahib ਦੇ। ਸੋ ਕਹਿੰਦੇ ਸਾਨੂੰ ਮਰਿਆਦਾ ਦਾ ਪਤਾ ਆ, ਤੇ ਵੀ ਪਟਨਾ ਸਾਹਿਬ ਵਾਲੇ ਨਹੀਂ ਕਿਸੇ ਨੂੰ ਵੀ ਤਨਖਾਹੀਆ ਕਰਾਰ ਦੇ ਸਕਦੇ। ਪੰਜ ਪਿਆਰੇ ਸਪੈਸ਼ਲੀ, ਪੰਜ ਤਖਤ ਸਾਹਿਬਾਨਾਂ ਦੇ ਜਿਹੜੇ ਜਥੇਦਾਰ ਸਾਹਿਬਾਨ ਨੇ ਉਹ ਪੋਲਿਟਿਕਸ ਦੀ ਗੱਲ ਦੇ ਵਿੱਚ ਬੋਲ ਸਕਦੇ, ਪੰਜ ਪਿਆਰੇ ਉਹ ਵੀ ਪਟਨਾ ਸਾਹਿਬ ਦੇ ਬਿਲਕੁਲ ਵੀ ਤਨਖਾਹੀਆ ਕਰਾਰ ਨਹੀਂ ਦੇ ਸਕਦੇ। ਇਹ ਗੱਲ ਉਹਨਾਂ ਨੇ ਕੀਤੀ।
ਜਿਵੇਂ ਅਜਿਹੇ ਮੁੱਦੇ ਹਨਾ ਹੁੰਦੇ ਸਿੱਖ ਧਰਮ ਦੇ ਵਿੱਚ ਜਾਂ ਸਿੱਖ ਕੌਮ ਦੇ ਵਿੱਚ, ਆਪਸੀ ਕੀ ਲੱਗਦਾ ਇਹਨਾਂ ਨੂੰ ਸਹਿਜ ਮਤੇ ਦੇ ਨਾਲ ਨਹੀਂ ਸੁਲਝਾਇਆ ਜਾ ਸਕਦਾ?
ਬਿਲਕੁਲ ਵੀ ਨਹੀਂ। ਦੇਖੋ
ਕਿਉਂਕਿ ਇਹਨਾਂ ਦਾ ਫਿਰ ਜਿਹੜਾ ਬੈਡ ਇਫੈਕਟ ਕਹਿ ਸਕਦੇ ਆ ਉਹ ਪੈਂਦਾ ਆ ਨਾ ਸਿੱਖ ਕੌਮ ਦੇ ਉੱਤੇ ਜਾਂ ਜਨਰੇਸ਼ਨ ਤੇ।
ਨਹੀਂ, ਇਹ ਸ਼ੁਰੂ ਤੋਂ ਹੀ ਹੁੰਦਾ ਆ ਰਿਹਾ ਜੀ। ਹੁਣ ਦੇਖੋ ਜਦੋਂ ਆਪਣੇ ਮਸੰਦ ਸੀਗੇ, ਮੈਂ ਗੱਲ ਕਰਨ ਜਾ ਰਿਹਾ ਮਸੰਦ, ਕੋਈ ਅੱਜ ਕੱਲ੍ਹ ਤਾਂ ਜੇ ਆਪਾਂ ਕਿਸੇ ਨੂੰ ਕਹਿ ਦਈਏ ਤੂੰ ਮਸੰਦ ਆ ਹਨਾ, ਅਗਲਾ ਗਲ ਪੈ ਜਾਂਦਾ। ਮਸੰਦ ਦਾ ਮਤਲਬ ਹੈ ਇੱਕ ਛੋਟਾ ਤਖਤ, ਜਿਹੜੀ ਮੰਜੀ ਲਾ ਕੇ ਲੋਕ ਬੈਠਦੇ ਆ ਨਾ, ਉਹਨੂੰ ਮਸੰਦ ਦਾ ਬਹੁਤ ਵੱਡੀ ਉੱਚੀ ਪਦਵੀ ਸੀਗੀ ਹਨਾ। ਤੇ ਉਸ ਵਕਤ ਜਦੋਂ ਗੁਰੂ ਸਾਹਿਬ ਨੇ ਮਸੰਦਾਂ ਨੂੰ ਸੋਧਾ ਲਾਇਆ, ਉਹ ਵੀ ਕਹਿ ਸਕਦੇ ਸੀਗੇ ਹਨਾ ਵੀ ਮੈਂ ਇਹਨਾਂ ਨੂੰ ਬਿਠਾ ਕੇ ਥੋੜ੍ਹਾ ਜਿਹਾ ਸਮਝਾ ਦਿੰਦਾ ਆ ਵੀ ਇਹਦਾ ਬੈਡ ਇੰਪ੍ਰੈਸ਼ਨ ਪਊਗਾ। ਜਿਹੜੀ ਚੀਜ਼ ਸਖਤੀ ਦੇ ਨਾਲ ਲੋਕਾਂ ਦੇ ਸਾਹਮਣੇ ਹੋ ਜਾਵੇ ਉਹ ਜ਼ਿਆਦਾ ਬੈਸਟ ਰਹਿੰਦੀ ਹੈ। ਉਹ ਤੋਂ ਬਾਅਦ ਫਿਰ ਆਪਾਂ ਹੀ ਮੀਡੀਆ ਵਾਲਿਆਂ ਨੇ ਜਾਂ ਮੀਡੀਆ ਦੇ ਵਿੱਚ ਚਰਚਾ ਕਰਨ ਵਾਲਿਆਂ ਨੇ ਕਹਿਣਾ ਵੀ ਬੰਦ ਕਮਰੇ ਦੇ ਵਿੱਚ ਪਤਾ ਨਹੀਂ ਕਿਹੜੀ ਮੀਟਿੰਗ ਕਰਤੀ ਜਿਹੜੀ ਲੋਕਾਂ ਨੂੰ ਪਤਾ ਹੀ ਨਹੀਂ ਲੱਗਿਆ ਹੈਗਾ, ਕੀ ਹੋਇਆ ਸਾਨੂੰ ਨਹੀਂ ਪਤਾ ਹੈਗਾ। ਇਸ ਕਰਕੇ ਜਿਹੜਾ ਪਬਲਿਕ ਦੇ ਵਿੱਚ ਜਿਹੜੀਆਂ ਗੱਲਾਂ ਹੁੰਦੀਆਂ ਨਾ, ਇੱਕ ਤਰ੍ਹਾਂ ਦਾ ਮਹਾਰਾਜ ਦਾ ਜਿਹੜਾ ਹੁਕਮ ਹੈ ਨਾ ਵੀ ਛਾਣੇ ਜਾਣੇ ਆ, ਉਹ ਸਭ ਕੁਝ ਹੋ ਰਿਹਾ ਆ। ਹੁਣ ਜਿਹੜੇ ਪਾਪ ਕਰਨ ਵਾਲੇ ਕਰੀ ਜਾਣ ਦਿਓ, ਜਿਹੜਾ ਉਹ ਇੱਕ ਵਾਰੀ ਡੰਡਾ ਫਿਰਨਾ ਨਾ, ਜਿੱਦਾਂ ਮੈਂ ਪਹਿਲੋਂ ਗੱਲ ਕੀਤੀ ਛਾਣਿਆ ਜਾਣਾ ਹੈ, ਸਾਰਿਆਂ ਦਾ ਪਤਾ ਲੱਗ ਜਾਣਾ। ਇਹ ਤਾਂ ਸਾਨੂੰ ਖੁਦ ਪਤਾ ਲੱਗ ਰਿਹਾ ਆ। ਜੇ ਕਿਤੇ ਬੰਦ ਕਮਰਿਆਂ ਦੇ ਵਿੱਚ ਗੱਲ ਹੁੰਦੀ ਤਾਂ ਸਾਨੂੰ ਪਤਾ ਲੱਗਦਾ ਵੀ ਸੁਖਬੀਰ ਬਾਦਲ ਨੇ ਬੇਅਦਬੀ ਕਰਾਈ ਸੀਗੀ। ਜੇ ਕਿਤੇ ਇਹ ਆਪਾਂ ਕਹਿੰਦੇ ਵੀ ਬੈਠ ਕੇ ਮਸਲੇ ਹੱਲ ਹੋ ਜਾਣਗੇ, ਇੱਦਾਂ ਨਹੀਂ ਹੁੰਦਾ। ਜਦੋਂ ਤੱਕ ਰੌਲਾ ਨਹੀਂ ਪੈਂਦਾ ਨਾ, ਇਹ ਗੁਰੂ ਸਾਹਿਬ ਦੇ ਟਾਈਮ ਦੇ ਵਿੱਚ ਵੀ ਇੱਦਾਂ ਹੁੰਦਾ ਰਿਹਾ ਆ। ਹਰ ਇੱਕ ਉਹਦੇ ਹੁੰਦਾ, ਬਾਬਾ ਬੰਦਾ ਸਿੰਘ ਬਹਾਦਰ ਦੇ ਟਾਈਮ ਦੇ ਵਿੱਚ ਵੀ ਹੁੰਦਾ ਰਿਹਾ। ਜਦੋਂ ਸਰਹੰਦ ਫਤਿਹ ਕੀਤੀ, ਜੇ ਆਪਾਂ ਸੂਰਜ ਪ੍ਰਕਾਸ਼ ਪੜ੍ਹੀਏ ਨਾ, ਤਾਂ ਕਈਆਂ ਨੇ ਕਈ ਕੁਰਹਿਤਾਂ ਕਰਤੀਆਂ ਸੀਗੀਆਂ, ਕਈ ਵਿੱਚ ਹੁੰਦੇ ਆ ਮੇਰੇ ਵਰਗੇ ਹਨਾ, ਜਿਨ੍ਹਾਂ ਨੂੰ ਨਹੀਂ ਹੁਕਮ ਦਾ ਪਤਾ ਲੱਗਦਾ, ਤਾਂ ਉਦੋਂ ਉਹਨਾਂ ਨੇ ਵੀ ਸਾਰਿਆਂ ਦੇ ਵਿੱਚ ਬੈਠ ਕੇ ਸਾਰਿਆਂ ਦੇ ਸਾਹਮਣੇ ਇੱਦਾਂ ਦੀਆਂ ਗੱਲਾਂ ਕੀਤੀਆਂ ਸੀਗੀਆਂ। ਕੋਈ ਨਵੀਂ ਗੱਲ ਨਹੀਂ ਹੈਗੀ ਆਪਣੇ ਪੰਥ ਦੇ ਵਿੱਚ ਇੱਦਾਂ ਦੀਆਂ ਦੁਵਿਧਾ ਪੈਣੀਆਂ।
ਬਹੁਤ ਬਹੁਤ ਧੰਨਵਾਦ ਦਲਜੀਤ ਸਿੰਘ ਬਾਗੀ ਹੋਰਾਂ ਦਾ, ਜਿਨ੍ਹਾਂ ਨੇ ਆਪਣੀ SGPC ਦੇ ਮੁੱਦੇ ਨੂੰ ਲੈ ਕੇ ਜਿਹੜੀ ਪਟਨਾ ਸਾਹਿਬ ਵੱਲੋਂ ਹੁਕਮ ਜਾਰੀ ਹੋਇਆ ਸੀ, ਜਿਹਦੇ ਵਿੱਚ ਸੁਖਬੀਰ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ, ਹੋਰ ਵੀ ਇਹਨਾਂ ਨੇ ਆਪਣੇ ਕਈ ਵਿਚਾਰ ਸਾਡੇ ਨਾਲ ਸਾਂਝੇ ਕੀਤੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਇਹਨਾਂ ਨੇ ਸਾਡੇ ਚੈਨਲ ਦੇ ਉੱਤੇ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਨਾਲ ਚਰਚਾ ਕੀਤੀ। Thank you so much.